ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Veer Pratap Singh. ਆਪਾਂ ਕਰ ਰਹੇ ਸੀ 10ਵੀਂ ਕਲਾਸ ਦੀ CIVICS ਦਾ ਪਹਿਲਾ ਲੈਸਨ, ਜਿਹਦੇ ਵਿੱਚ ਆਪਾਂ ਨੇ ਲਾਸਟ ਲੈਕਚਰ ਦੇ ਵਿੱਚ ਅੱਧੇ ਲੈਸਨ ਨੂੰ ਚੰਗੀ ਤਰ੍ਹਾਂ ਕਲੀਅਰ ਕਰ ਲਿਆ ਸੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਰਹਿੰਦੇ ਹੋਏ ਲੈਸਨ ਨੂੰ ਕਲੀਅਰ ਕਰਨਾ ਹੈ। ਸੋ ਇੱਕ ਵਾਰ ਆਪਾਂ ਦੇਖ ਲਈਏ ਕਿ ਪਹਿਲੇ ਲੈਕਚਰ ਦੇ ਵਿੱਚ ਆਪਾਂ ਨੇ ਕੀ ਕੀ ਕੀਤਾ ਸੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਕੀਤਾ ਸੀ ਲੋਕਤੰਤਰ, ਕਿਰਿਆਸ਼ੀਲਤਾ ਤੇ ਕਾਰਜ ਸੰਚਾਲਨ, ਮਤਲਬ ਲੈਸਨ ਦਾ ਨੇਮ ਵੀ ਲੋਕਤੰਤਰ ਹੈ ਕੀ ਆ, ਉਹ ਕਿਵੇਂ ਕੰਮ ਕਰਦਾ ਹੈ। ਉਸ ਤੋਂ ਬਾਅਦ ਆਪਾਂ ਨੇ ਦੇਖਿਆ ਕਿ ਲੋਕਤੰਤਰ ਦੀ ਲੋੜ ਕਿਉਂ ਹੈ। ਉਸ ਤੋਂ ਬਾਅਦ ਆਪਾਂ ਨੇ ਦੇਖਿਆ ਕਿ ਲੋਕਤੰਤਰ ਦੇ ਵਿੱਚ ਰਾਜਨੀਤੀ ਕਿਵੇਂ ਕੰਮ ਕਰਦੀ ਹੈ। ਚਾਰ ਉਦਾਹਰਨਾਂ ਲਈਆਂ ਸੀ ਆਪਾਂ ਨੇ। ਪਹਿਲੀ ਉਦਾਹਰਨ ਸੀਗੀ ਉੱਤਰੀ ਆਇਰਲੈਂਡ ਦੀ ਉਦਾਹਰਨ, ਕਿ ਉੱਤਰੀ ਆਇਰਲੈਂਡ ਦੇ ਵਿੱਚ ਜਿਹੜਾ ਰੋਮਨ ਕੈਥੋਲਿਕ ਤੇ ਪ੍ਰੋਟੈਸਟੈਂਟ ਦੇ ਵਿੱਚ ਰੌਲਾ ਸੀ, ਉਹ ਕਿਵੇਂ ਨਿਬੜਿਆ। ਉਸ ਤੋਂ ਬਾਅਦ ਆਪਾਂ ਨੇ ਉਦਾਹਰਨ ਲਈ ਸੀਗੀ ਯੂਗੋਸਲਾਵੀਆ ਦੀ। ਯੂਗੋਸਲਾਵੀਆ ਦੇ ਵਿੱਚ ਨਸਲੀ ਆਧਾਰ ਦੇ ਉੱਤੇ ਕਿਵੇਂ ਇਹਦੀ ਵੰਡ ਹੋ ਗਈ, ਕਿਵੇਂ ਇਹ ਸੱਤ ਭਾਗਾਂ ਦੇ ਵਿੱਚ ਵੰਡਿਆ ਗਿਆ। ਉਸ ਤੋਂ ਬਾਅਦ ਆਪਾਂ ਨੇ ਦੇਖਿਆ ਸੀ ਕਿ ਜਿਹੜਾ ਰਾਜਨੀਤੀ ਦਾ ਦੂਜਾ ਪੱਖ ਦੇਖਿਆ ਸੀਗਾ ਵੀ ਜਿਹੜਾ ਬੈਲਜੀਅਮ ਹੈ, ਉਹਨੇ ਕਿਵੇਂ ਇੱਕ ਸਮਝਦਾਰੀ ਦੇ ਨਾਲ ਆਪਣੇ ਜਿਹੜੇ ਸੀਗੇ ਫਰੈਂਚ ਤੇ ਜਿਹੜਾ ਸੀਗਾ ਡੱਚ ਲੈਂਗੁਏਜ ਬੋਲਣ ਵਾਲਿਆਂ ਨੂੰ ਬਰਾਬਰ ਪ੍ਰਤੀਨਿਧਤਾ ਦੇ ਕੇ ਆਪਣੇ ਦੇਸ਼ ਦੀ ਵੰਡ ਨੂੰ ਬਚਾ ਲਿਆ। ਉਸ ਤੋਂ ਬਾਅਦ ਆਪਾਂ ਨੇ ਦੇਖਿਆ ਸੀਗਾ ਸ਼੍ਰੀਲੰਕਾ ਦੇ ਵਿੱਚ ਕੀ ਰੌਲਾ ਸੀਗਾ, ਕਿ ਤਮਿਲ ਤੇ ਸਿਨਹਾਲੀ ਲੋਕਾਂ ਦੇ ਵਿੱਚ ਰੌਲਾ ਕੀ ਸੀਗਾ ਤੇ ਉਹ ਕਿਵੇਂ ਨਿਬੜਿਆ। ਉਸ ਤੋਂ ਬਾਅਦ ਆਪਾਂ ਨੇ ਦੇਖ ਲਿਆ ਕਿ ਭਿੰਨਤਾਵਾਂ ਵਾਲੇ ਸਮਾਜ ਦੇ ਤਿੰਨ ਪਹਿਲੂ ਹੁੰਦੇ ਨੇ, ਕਿ ਇਹ ਰਾਜਨੀਤੀ ਕਿੱਦਾਂ ਕੰਮ ਕਰਦੀ ਹੈ ਇਹਦੇ ਵਿੱਚ। ਉਸ ਤੋਂ ਬਾਅਦ ਅੱਜ ਦਾ ਜਿਹੜਾ ਆਪਣਾ ਮੇਨ ਟੌਪਿਕ ਆ, ਉਹ ਇਹ ਹੈਗਾ ਏ ਕਿ ਸਮਾਜਿਕ ਭਿੰਨਤਾਵਾਂ ਦਾ, ਉਹੀ ਲੈਸਨ ਦਾ ਅੱਗੇ ਪਾਰਟ ਤੁਰ ਪਿਆ ਆਪਣਾ, ਸਮਾਜਿਕ ਭਿੰਨਤਾਵਾਂ ਦਾ ਲੋਕਤੰਤਰ ਦੇ ਉੱਤੇ ਅਸਰ, ਵੀ ਜਿਹੜੇ ਸਮਾਜਿਕ ਵਖਰੇਵੇਂ ਨੇ, ਅਸੀਂ ਵੰਡੇ ਹੋਏ ਆ, ਠੀਕ ਹੈ, ਵੰਡ ਪਈ ਹੋਈ ਹੈ ਸਾਡੇ ਵਿੱਚ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਲਿੰਗ ਦੇ ਆਧਾਰ ਤੇ, ਉਹਦਾ ਲੋਕਤੰਤਰ ਦੇ ਉੱਤੇ ਕੀ ਅਸਰ ਆ। ਦੇਖੋ, ਕਹਿੰਦਾ ਲੋਕਤੰਤਰ ਦੇ ਕਾਰਜ ਸੰਚਾਲਨ ਦੇ ਵਿੱਚ ਲੋਕਾਂ ਦਾ ਸਮੂਹ ਜਿਹੜਾ ਹੁੰਦਾ ਹੈ, ਚਾਹੇ ਉਹ ਲੋਕਾਂ ਦੇ ਜਿਹੜੇ ਸਮੂਹ ਨੇ ਧਰਮ ਦੇ ਆਧਾਰ ਤੇ ਹੋਣ, ਚਾਹੇ ਜਾਤੀ ਦੇ ਆਧਾਰ ਤੇ ਹੋਣ, ਚਾਹੇ ਕਿਸੇ ਹੋਰ ਆਧਾਰ ਤੇ ਹੋਣ, ਕਹਿੰਦਾ ਉਹ ਯੋਗਦਾਨ ਪਾਉਂਦੇ ਹੋਏ ਲੋਕਤੰਤਰ ਦੇ ਸੰਚਾਲਨ ਨੂੰ ਪ੍ਰਭਾਵਿਤ ਕਰਦੇ ਨੇ, ਸਰਕਾਰ ਦੇ ਉੱਤੇ ਪ੍ਰਭਾਵ ਪਾਉਂਦੇ ਨੇ, ਸਰਕਾਰ ਦੀਆਂ ਨੀਤੀਆਂ ਦੇ ਉੱਤੇ ਉਹ ਪ੍ਰਭਾਵ ਪਾਉਂਦੇ ਨੇ। ਹੁਣ ਦੇਖੋ, ਇਹ ਜਿਹੜੇ ਸਮੂਹ ਹੁੰਦੇ ਨੇ ਕਈ ਤਰੀਕੇ ਦੇ ਹੁੰਦੇ ਨੇ, ਬਟ ਆਪਣੇ ਸਿਲੇਬਸ ਦੇ ਵਿੱਚ ਤਿੰਨ ਨੇ। ਉਹ ਕਿਹੜੇ ਨੇ? ਕਹਿੰਦੇ ਜਾਤ ਪਾਤ ਦਾ ਪ੍ਰਭਾਵ, ਦੂਜੇ ਨੰਬਰ ਤੇ ਲਿੰਗ ਦੇ ਆਧਾਰ ਤੇ ਵਿਤਕਰੇ ਦਾ ਪ੍ਰਭਾਵ, ਉਸ ਤੋਂ ਬਾਅਦ ਸੰਪਰਦਾਇਕ ਵੰਡ ਦਾ ਪ੍ਰਭਾਵ। ਹੁਣ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜਾਤ ਪਾਤ ਦਾ ਸਾਡੇ ਲੋਕਤੰਤਰ ਦੇ ਉੱਤੇ, ਸਾਡੀਆਂ ਸਰਕਾਰਾਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ। ਸਭ ਤੋਂ ਪਹਿਲਾਂ ਹੈਗਾ ਜਾਤ ਪਾਤ ਵਰਣ ਪ੍ਰਣਾਲੀ ਦਾ ਪ੍ਰਭਾਵ। ਦੇਖੋ, ਵਰਣ ਪ੍ਰਣਾਲੀ ਦਾ ਮਤਲਬ ਹੈਗਾ ਏ ਕਿ ਜਿਵੇਂ ਸਾਡੇ ਸਿਸਟਮ ਦੇ ਵਿੱਚ ਪਹਿਲਾਂ ਚਾਰ ਵਰਣ ਹੁੰਦੇ ਸੀਗੇ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸੂਦਰ। ਸੂਦਰ ਨੂੰ ਸਭ ਤੋਂ ਥੱਲੇ ਰੱਖਿਆ ਜਾਂਦਾ ਸੀਗਾ, ਉਹਨਾਂ ਦੇ ਨਾਲ ਮਾੜਾ ਵਿਵਹਾਰ ਕੀਤਾ ਜਾਂਦਾ ਸੀਗਾ, ਉਹਨਾਂ ਦੇ ਨਾਲ ਉਹ ਜਿਹੜੀਆਂ ਜਾਤੀਆਂ ਸੀਗੀਆਂ ਉਹਨਾਂ ਨਾਲ ਛੂਤ ਛਾਤ ਵਾਲਾ ਵਿਵਹਾਰ ਕੀਤਾ ਜਾਂਦਾ ਸੀਗਾ।
ਹੁਣ ਜਿਹੜੀ ਇਹ ਸਮਾਜਿਕ ਬੁਰਾਈ ਸੀ, ਇਹਨੂੰ ਦੂਰ ਕਰਨ ਦੇ ਲਈ ਕਈ ਬੰਦੇ ਵੀ ਆਏ। ਫਿਰ ਕੌਣ-ਕੌਣ ਸੀਗੇ ਉਹ? ਦੇਖੋ, ਮਹਾਤਮਾ ਜੋਤੀਬਾ ਰਾਓ ਫੂਲੇ, ਜਿਨ੍ਹਾਂ ਦੇ ਉੱਪਰ ਇੱਕ ਫਿਲਮ ਵੀ ਬਣੀ ਹੋਈ ਹੈ, ਸ਼ਾਇਦ ਤੁਸੀਂ ਦੇਖੀ ਹੋਵੇ। ਉਸ ਤੋਂ ਬਾਅਦ ਮਹਾਤਮਾ ਗਾਂਧੀ, ਉਸ ਤੋਂ ਬਾਅਦ ਡਾਕਟਰ BR Ambedkar, ਉਸ ਤੋਂ ਬਾਅਦ ਪਰਿਆਰ ਰਾਮਾਸਵਾਮੀ ਨਾਇਕਰ ਅਤੇ ਕਾਂਸ਼ੀ ਰਾਮ ਜੀ ਆਦਿ ਵੱਡੇ ਨੇਤਾਵਾਂ ਅਤੇ ਸਮਾਜ ਸੁਧਾਰਕਾਂ ਨੇ ਇਹ ਬੀੜਾ ਚੁੱਕਿਆ ਕਿ ਜਿਹੜੀ ਜਾਤ ਪਾਤ ਦੀ ਪ੍ਰਥਾ ਹੈ ਜਾਂ ਜਾਤ ਪਾਤ ਦਾ ਇੱਕ ਗਲਤ ਤਰੀਕਾ ਬਣਾਇਆ ਹੋਇਆ, ਉਹਨੂੰ ਆਪਾਂ ਨੇ ਦੂਰ ਕਰਨਾ ਹੈ। ਇਹ ਤਾਂ ਹੋ ਗਿਆ ਆਪਣੇ ਕੋਲੇ ਵਰਨ ਪ੍ਰਣਾਲੀ ਹੈ ਕੀ ਆ। ਹੁਣ ਦੇਖਦੇ ਹਾਂ ਆਪਾਂ, ਕਹਿੰਦਾ ਵੀ ਜਿਹੜੇ ਇਹਨਾਂ ਦੇ ਵਿੱਚੋਂ ਮੇਨ ਜਿਹੜੇ ਸੀਗੇ, ਜਿਵੇਂ ਮਹਾਤਮਾ ਗਾਂਧੀ ਜੀ ਤੇ ਇੱਕ ਡਾਕਟਰ BR Ambedkar ਜੀ, ਇਹਨਾਂ ਦੇ ਦੇਖੋ ਇਹਨਾਂ ਦੇ ਵਿਚਾਰ ਕੀ ਸੀਗੇ ਜਾਤ ਪਾਤ ਨੂੰ ਲੈ ਕੇ ਤੇ ਇਹਨਾਂ ਦੇ ਵਿੱਚ ਡਿਫਰੈਂਸ ਕੀ ਹੈ, ਦੋਨਾਂ ਵਿੱਚ ਡਿਫਰੈਂਸ ਹੈ। ਉਹ ਦੇਖੋ ਕੀ ਹੈ, ਕਿਉਂਕਿ ਆਪਣੀ ਬੁੱਕ ਦੇ ਵਿੱਚ ਦੋਨੇ ਸਪੈਸ਼ਲ ਜਿਹੜੇ ਸੀਗੇ ਮੈਂਸ਼ਨ ਕੀਤੇ ਹੋਏ ਸੀਗੇ, ਮੈਂ ਇਸ ਕਰਕੇ ਇਹਨਾਂ ਨੂੰ ਕੱਢ ਕੇ ਇੱਥੇ ਲਿਖਿਆ ਹੈ ਤਾਂ ਕਿ ਤੁਹਾਡੇ ਚੰਗੀ ਤਰ੍ਹਾਂ ਤੁਹਾਨੂੰ ਮੈਂ ਸਮਝਾ ਸਕਾਂ ਤੇ ਤੁਹਾਨੂੰ ਪੇਪਰ ਦੇ ਵਿੱਚ ਜੇ ਸ਼ਾਰਟ ਨੋਟ ਆ ਜਾਵੇ ਤਾਂ ਤੁਸੀਂ ਕਰ ਸਕੋ। ਦੇਖੋ, ਸਭ ਤੋਂ ਪਹਿਲਾਂ ਹੈਗਾ ਗਾਂਧੀ ਜੀ ਕੀ ਕਰਦੇ ਸੀਗੇ? ਅਛੂਤਾਂ ਨੂੰ ਹਰੀਜਨ ਮੰਨਦੇ ਸੀਗੇ। ਹਰੀ ਪਲੱਸ ਜਨ, ਜਾਣੀ ਕਿ ਹਰੀ ਮੀਨਸ ਪਰਮਾਤਮਾ, ਰੱਬ, ਤੇ ਜਨ ਮਤਲਬ ਉਹਨਾਂ ਦੇ ਜਨਣੇ ਹੋਏ, ਮਤਲਬ ਕਿ ਪਰਮਾਤਮਾ ਦੀ ਸੰਤਾਨ, ਰੱਬ ਦੀ ਸੰਤਾਨ, ਠੀਕ ਹੈ। ਤੇ ਜਾਤ ਪ੍ਰਥਾ ਨੂੰ ਉਹ ਕੀ ਚਾਹੁੰਦੇ ਸੀਗੇ? ਹਿੰਦੂ ਧਰਮ ਦਾ ਅਟੁੱਟ ਅੰਗ ਮੰਨਦੇ ਸਨ। ਉਹ ਖਤਮ ਨਹੀਂ ਕਰਨਾ ਚਾਹੁੰਦੇ ਸੀਗੇ ਜਾਤ ਪ੍ਰਥਾ ਨੂੰ। ਉਹ ਹਿੰਦੂ ਧਰਮ ਦਾ ਕੀ ਮੰਨਦੇ ਸੀਗੇ? ਅਟੁੱਟ ਅੰਗ ਮੰਨਦੇ ਸੀਗੇ, ਪਰੰਤੂ ਇਸ ਵਿੱਚ ਜਿਹੜੀਆਂ ਕਮੀਆਂ ਸੀਗੀਆਂ ਉਹਨਾਂ ਨੂੰ ਦੂਰ ਕਰਨਾ ਚਾਹੁੰਦੇ ਸੀਗੇ। ਅਜਿਹਾ ਕਰਨ ਦੇ ਲਈ ਗਾਂਧੀ ਜੀ ਮਜ਼ਦੂਰੀ ਦਾ ਸਤਿਕਾਰ ਕਰਕੇ ਅਛੂਤਾਂ ਦਾ, ਜਿਹੜੇ ਨੀਵੀਆਂ ਜਾਤੀਆਂ ਦੇ ਲੋਕ ਸੀਗੇ, ਉਹਨਾਂ ਦਾ ਭਲਾ ਕਰਨ ਦੀ ਧਾਰਨਾ ਦੇ ਵਿੱਚ ਵਿਸ਼ਵਾਸ ਰੱਖਦੇ ਸਨ। ਕਲੀਅਰ ਹੋ ਗਈ ਗੱਲ ਇਹ? ਹੁਣ ਦੇਖੋ, ਗਾਂਧੀ ਜੀ ਕਹਿੰਦੇ ਜਾਤ ਪ੍ਰਥਾ ਨੂੰ ਹਿੰਦੂ ਧਰਮ ਦਾ ਅਟੁੱਟ ਅੰਗ ਮੰਨਦੇ ਸੀਗੇ, ਉਹ ਖਤਮ ਨਹੀਂ ਕਰਨਾ ਚਾਹੁੰਦੇ ਸੀਗੇ, ਜਿਹੜੀ ਕਿ ਗੱਲ ਦੇ ਨਾਲ ਮੈਂ ਆਪ ਵੀ ਸਹਿਮਤ ਨਹੀਂ ਹੈਗਾ। ਕਿਉਂ? ਜਾਤ ਪ੍ਰਥਾ ਤਾਂ ਇੱਕ ਆਪ ਕਮੀ ਸੀਗੀ, ਉਸੇ ਕਮੀ ਨੂੰ ਤਾਂ ਆਪਾਂ ਨੇ ਦੂਰ ਕਰਨਾ ਸੀਗਾ। ਬਟ ਗਾਂਧੀ ਜੀ ਕੀ ਕਹਿ ਰਹੇ ਸੀਗੇ ਕਿ ਜਾਤ ਪ੍ਰਥਾ ਨੂੰ ਖਤਮ ਨਹੀਂ ਕਰਨਾ ਹੈਗਾ, ਉਹਦੇ ਵਿੱਚ ਜਿਹੜੀਆਂ ਕਮੀਆਂ ਨੇ ਉਹਨੂੰ ਦੂਰ ਕਰਨਾ ਹੈ। ਕਮੀਆਂ ਕਿਹੜੀਆਂ ਸੀਗੀਆਂ? ਜਾਤ ਪ੍ਰਥਾ ਆਪ ਹੀ ਇੱਕ ਕਮੀ ਸੀਗੀ। ਹੁਣ ਦੇਖੋ, ਦੂਜੇ ਪਾਸੇ ਆ ਜਾਂਦੇ ਨੇ ਡਾਕਟਰ BR Ambedkar ਜੀ। ਇਹ ਹਰੀਜਨ ਕਹਿੰਦੇ ਸੀਗੇ। ਉਹ ਕੀ ਕਹਿੰਦੇ ਸੀਗੇ? ਦਲਿਤ ਤੇ ਅਨੁਸੂਚਿਤ ਜਾਤੀ ਦਾ ਨਾਮ ਦਿੰਦੇ ਸੀਗੇ ਉਹ। ਕਲੀਅਰ? ਉਹ ਕਹਿੰਦੇ ਪਰੰਪਰਾਵਾਂ ਦੇ ਧਰਮ ਨੂੰ, ਪਰੰਪਰਾਵਾਂ ਦੇ ਧਰਮ ਦਾ ਮਤਲਬ ਹੈਗਾ ਕਿ ਜਿਹੜੇ ਪੁਰਾਣਾ, ਜੋ ਪੁਰਾਣੀਆਂ ਰੀਤੀਆਂ ਨੇ, ਜੋ ਪੁਰਾਣੇ ਹਿਸਾਬ ਦੇ ਨਾਲ ਧਰਮ ਚੱਲਿਆ ਆਉਂਦਾ ਏ, ਕਿ ਛੋਟੇ ਵੱਡੇ ਦਾ ਜਿਹੜਾ ਸੀਗਾ ਫਰਕ ਕਰਦਾ ਹੈ, ਉਸ ਚੀਜ਼ ਨੂੰ ਖਤਮ ਕਰਕੇ ਕੀ ਕਰਨਾ ਹੈ? ਸਿਧਾਂਤਾਂ ਦੇ ਧਰਮ ਦੇ ਵਿੱਚ ਬਦਲਣ ਦੇ ਇੱਛੁਕ ਸਨ। ਉਹ ਜਾਤ ਪ੍ਰਥਾ ਦਾ ਟੋਟਲੀ ਖਾਤਮਾ ਕਰਨਾ ਚਾਹੁੰਦੇ ਸੀਗੇ। ਉਹਨਾਂ ਦਾ ਮੇਨ ਉਦੇਸ਼ ਹੀ ਇਹ ਸੀ ਕਿ ਜਾਤ ਪ੍ਰਥਾ ਨੂੰ ਆਪਾਂ ਨੇ ਖਤਮ ਕਰਨਾ ਹੈ, ਜਿਹੜਾ ਕਿ ਗਾਂਧੀ ਜੀ ਨਹੀਂ ਚਾਹੁੰਦੇ ਸੀਗੇ। ਉਹ ਅਜਿਹਾ ਕਰਨ ਦੇ ਲਈ ਕਹਿੰਦੇ ਸਨ ਕਿ ਦਲਿਤਾਂ ਨੂੰ ਆਪਣੇ ਅੰਦਰੋਂ ਹੀਣ ਭਾਵਨਾ ਖਤਮ ਕਰਨੀ ਹੋਊਗੀ ਤੇ ਤਰਕ ਦੇ ਆਧਾਰ ਤੇ ਗੱਲ ਕਰਨੀ ਹੋਊਗੀ। ਜਿਹੜੇ ਤਰਕਹੀਣ ਵਿਸ਼ਵਾਸ ਨੇ, ਮਤਲਬ ਕਿ ਗੰਦੀਆਂ ਗੰਦੀਆਂ ਪ੍ਰਥਾਵਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦਾ ਕੋਈ ਲੌਜਿਕ ਹੈ ਨਹੀਂਗਾ, ਕੋਈ ਤਰਕ ਹੈ ਨਹੀਂਗਾ, ਐਵੇਂ ਹੀ ਸ਼ੋਸ਼ੇ ਛੱਡੇ ਹੋਏ ਨੇ, ਵੀ ਉਹਨਾਂ ਨੂੰ ਕੀ ਆ, ਆਪਣੇ ਤਰਕ ਦੇ ਆਧਾਰ ਤੇ ਚੁਣੌਤੀ ਦੇਣੀ ਪਵੇਗੀ। ਕਲੀਅਰ ਹੋ ਗਈ ਗੱਲ ਇਹ? ਜੇ ਹੁਣ ਦੋਨਾਂ ਦੇ ਵਿੱਚ ਡਿਫਰੈਂਸ ਆ ਜਾਂਦਾ, ਤੁਸੀਂ ਦੋਨੇ ਡਿਫਰੈਂਸ ਵੀ ਲਿਖ ਸਕਦੇ ਹੋ। ਜੇ ਇਕੱਲੇ ਡਾਕਟਰ BR Ambedkar ਸਾਹਿਬ ਦੇ ਵਿਚਾਰ ਆ ਜਾਂਦੇ, ਤੁਸੀਂ ਉਹ ਵੀ ਲਿਖ ਸਕਦੇ ਹੋ, ਤੇ ਜੇ ਮਹਾਤਮਾ ਗਾਂਧੀ ਜੀ ਦੇ ਵਿਚਾਰ ਆ ਜਾਂਦੇ, ਤੁਸੀਂ ਉਹ ਵੀ ਲਿਖ ਸਕਦੇ ਹੋ। ਕਲੀਅਰ?
ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ, ਕਹਿੰਦਾ ਭਾਰਤ ਦੀ ਰਾਜਨੀਤੀ ਦੇ ਵਿੱਚ ਜਾਤੀ ਦਾ ਕੀ ਪ੍ਰਭਾਵ ਆ, ਜਾਤੀ ਨੇ ਕੀ ਪ੍ਰਭਾਵ ਪਾਇਆ। ਸਭ ਤੋਂ ਪਹਿਲਾਂ ਹੈਗਾ, ਦੇਖੋ ਆਪਾਂ ਨੇ ਦੋਏ ਕਰਨੇ ਨੇ, ਰਾਜਨੀਤੀ ਦੇ ਵਿੱਚ ਰਾਜਨੀਤੀ ਉੱਤੇ ਜਾਤੀ ਦਾ ਪ੍ਰਭਾਵ, ਜਾਤੀ ਉੱਤੇ ਰਾਜਨੀਤੀ ਦਾ ਪ੍ਰਭਾਵ। ਪਹਿਲਾਂ ਹੁਣ ਆਪਾਂ ਨੇ ਦੇਖਣਾ ਹੈ ਕਿ ਰਾਜਨੀਤੀ ਦੇ ਵਿੱਚ ਜਾਤੀ ਦਾ ਕੀ ਪ੍ਰਭਾਵ ਆ। ਸਭ ਤੋਂ ਪਹਿਲਾਂ ਜਾਤੀ ਅਤੇ ਰਾਜਨੀਤਿਕ ਦਲ। ਦੇਖੋ ਰਾਜਨੀਤਿਕ ਦਲ ਕਿਹੜੇ ਹੁੰਦੇ ਨੇ? ਜਿਵੇਂ ਅੱਜ ਆਪਾਂ ਦੇਖਦੇ ਹਾਂ BJP ਇੱਕ ਦਲ ਹੈ, ਠੀਕ ਹੈ, ਕਾਂਗਰਸ ਇੱਕ ਰਾਜਨੀਤਿਕ ਦਲ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਰਾਜਨੀਤਿਕ ਦਲ ਹੈ, ਆਮ ਆਦਮੀ ਪਾਰਟੀ ਇੱਕ ਰਾਜਨੀਤਿਕ ਦਲ ਹੈ, ਠੀਕ ਹੈ, ਇਹ ਦਲ ਹੋ ਗਏ। ਹੁਣ ਜਿਹੜੇ ਰਾਜਨੀਤਿਕ ਦਲ ਹੁੰਦੇ ਨੇ ਉਹ ਕੀ ਹੁੰਦੇ ਨੇ? ਉਹ ਜਾਤੀ ਦੇ ਆਧਾਰ ਤੇ ਬਣੇ ਹੁੰਦੇ ਨੇ, ਠੀਕ ਹੈ। ਜਿਵੇਂ ਹੁਣ ਤਮਿਲਨਾਡੂ ਦੇ ਵਿੱਚ ਇੱਕ DMK ਨਾ, DMK, ਇੱਕ ਹੈਗਾ ਹੈ IAIDMK, ਠੀਕ ਹੈ। ਹੁਣ ਕਈ ਜਿਵੇਂ ਹੁਣ ਇੱਕ ਆਪਣੇ ਕੋਲੇ ਆ ਜਾਂਦਾ ਹੈ ਬਸਪਾ, ਬਹੁਜਨ ਸਮਾਜ ਪਾਰਟੀ, ਉਹ ਵੀ ਕੀ ਹੈ, ਜਾਤੀ ਦੇ ਆਧਾਰ ਤੇ ਬਣੀ ਹੋਈ ਹੈ। ਕਹਿੰਦਾ ਹੁਣ ਕੀ ਹੈ, ਸਾਡੀ ਕੰਟਰੀ ਦੇ ਵਿੱਚ ਜਿਹੜੇ ਰਾਜਨੀਤਿਕ ਦਲ ਬਣਦੇ ਨੇ ਉਹ ਜਾਤੀ ਦੇ ਆਧਾਰ ਤੇ ਬਣੇ ਹੋਏ ਨੇ ਔਰ ਉਹ ਜਾਤੀ ਦੇ ਆਧਾਰ ਤੇ ਹੀ ਕੀ ਕਰਦੇ ਨੇ, ਵੋਟਾਂ ਮੰਗਦੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਆਂਦਾ ਦਲ ਬਣ ਗਿਆ। ਹੁਣ ਜਦੋਂ ਦਲ ਬਣ ਗਿਆ, ਕਹਿੰਦਾ ਰਾਜਨੀਤਿਕ ਦਲਾਂ ਦੇ ਦੁਆਰਾ ਉਮੀਦਵਾਰਾਂ ਦੀ ਜਾਤ ਦੇ ਆਧਾਰਿਤ ਨਾਮਜ਼ਦਗੀ। ਦੇਖੋ ਨਾਮਜ਼ਦਗੀ ਕੀ ਹੁੰਦੀ? ਜਦੋਂ ਟਿਕਟ ਮਿਲਦੀ ਆ। ਹੁਣ ਦਲ ਕੀ ਕਰਦੇ ਨੇ, ਆਪਣੇ ਵਿੱਚੋਂ ਮੈਂਬਰ ਖੜੇ ਕਰਦੇ ਨੇ ਜਿਨ੍ਹਾਂ ਨੇ ਵੋਟਾਂ ਦੇ ਵਿੱਚ ਖੜਨਾ ਹੁੰਦਾ ਤੇ ਚੋਣਾਂ ਲੜਨੀਆਂ ਹੁੰਦੀਆਂ ਨੇ। ਜਦੋਂ ਹੁਣ ਉਹ ਚੋਣਾਂ ਲੜਨ ਦੇ ਲਈ ਕਾਗਜ਼ ਜਿਹੜੇ ਸੀਗੇ ਦਾਇਰ ਕਰਦੇ ਨੇ, ਆਪਣੀ ਪਾਰਟੀ ਨੂੰ ਕਾਗਜ਼ ਦਿੰਦੇ ਨੇ, ਫਾਰਮ ਦਿੰਦੇ ਨੇ, ਤਾਂ ਉਹ ਕਿਹਦੇ ਆਧਾਰ ਤੇ ਦਿੰਦੇ ਨੇ? ਜਾਤ ਦੇ ਆਧਾਰ ਤੇ ਜਿਹੜਾ ਸੀਗਾ ਉਹਨੂੰ ਟਿਕਟ ਦਿੱਤੀ ਜਾਂਦੀ ਹੈ ਕਿ ਜਿਹੜੀ ਮੰਨ ਲਓ ਸਪੋਜ਼ ਕਰੋ ਆ ਇੱਕ ਖਿੱਤਾ ਹੈ, ਇਸ ਖਿੱਤੇ ਦੇ ਵਿੱਚ ਇੱਧਰਲੇ ਪਾਸੇ ਜਿਹੜੀ ਕਾਸਟ ਦੇ ਬੰਦੇ ਹੋਣਗੇ ਤਾਂ ਇੱਥੋਂ ਉਸ ਕਾਸਟ ਦੇ ਬੰਦੇ ਨੂੰ ਹੀ ਟਿਕਟ ਦਿੱਤੀ ਜਾਊਗੀ ਕਿ ਤੂੰ ਵੋਟਾਂ ਦੇ ਵਿੱਚ ਖੜ, ਚੋਣਾਂ ਲੜ। ਓਬਵੀਅਸ ਹੈ ਕਿ ਜਿਹੜੇ ਇਹ ਕਾਸਟ ਦੇ ਆਹ ਬੰਦੇ ਹੋਣਗੇ ਉਹ ਇਸ ਬੰਦੇ ਨੂੰ ਹੀ ਵੋਟ ਪਾਉਣਗੇ। ਜੇ ਕੋਈ ਦੂਜਾ ਬੰਦਾ, ਚਾਹੇ ਉਹ ਕਿੰਨਾ ਹੀ ਪੜ੍ਹਿਆ ਲਿਖਿਆ ਕਿਉਂ ਨਹੀਂ ਹੈ, ਕਿੰਨਾ ਹੀ ਸਮਝਦਾਰ ਕਿਉਂ ਨਹੀਂ ਹੈਗਾ, ਕਿੰਨੀ ਉਹਨੂੰ ਸਮਾਜ ਦੀ ਨੌਲੇਜ ਹੈ ਨਹੀਂ, ਕਿੰਨੀ ਉਹਨੂੰ ਕਿੰਨੀ ਦੁਨੀਆ ਭਰ ਦੀ ਨੌਲੇਜ ਹੋਵੇ ਚਾਹੇ, ਉਹਨੂੰ ਵੋਟ ਨਹੀਂ ਪੈਣੀ। ਉਹਨੂੰ ਵੋਟ ਕਿਹਨੂੰ ਪਊਗੀ? ਜਿਹੜਾ ਜਾਤੀ ਦੇ ਆਧਾਰ ਤੇ ਖੜਾ ਹੋਊਗਾ। ਉਹ ਆਹ ਜਾਤ ਦੇ ਬੰਦੇ ਇਸ ਜਾਂ ਆਪਣੀ ਜਾਤ ਦੇ ਬੰਦੇ ਨੂੰ ਹੀ ਵੋਟ ਪਾਉਣਗੇ ਔਰ ਇਹ ਹੁੰਦਾ ਸਾਡੇ ਇੰਡੀਆ ਦੇ ਵਿੱਚ। ਉਸ ਤੋਂ ਬਾਅਦ ਆ ਗਿਆ, ਕਹਿੰਦਾ ਜਾਤੀ ਅਤੇ ਮਤਦਾਨ ਵਿਵਹਾਰ। ਹੁਣ ਦੇਖੋ ਮਤਦਾਨ ਵਿਵਹਾਰ ਕੀ ਹੁੰਦਾ ਹੈ? ਮਤਦਾਨ ਵਿਵਹਾਰ ਹੁੰਦਾ ਸਾਡਾ ਨੇਚਰ। ਅਸੀਂ ਆਪਣੀ ਜਾਤ ਦੇ ਬੰਦੇ ਦੇ ਵੱਲ ਵੀ ਝੁਕਦੇ ਹਾਂ। ਜਿਹੜਾ ਬੰਦਾ ਸਾਡੀ ਜਾਤ ਦਾ ਉੱਥੇ ਖੜਾ ਹੁੰਦਾ ਹੈ, ਅਸੀਂ ਕੀ ਕਰਦੇ ਹਾਂ, ਉਹਨੂੰ ਹੀ ਵੋਟ ਪਾਉਂਦੇ ਹਾਂ। ਮਤਲਬ ਜਾਤੀ ਕੀ ਕਰਦੀ ਆ, ਸਾਡੇ ਮਤਦਾਨ ਵਿਵਹਾਰ ਨੂੰ ਪ੍ਰਭਾਵਿਤ ਕਰਦੀ ਆ। ਕਿਹੜਾ ਬੰਦਾ ਖੜਾ ਹੈ ਯਾਰ, ਅਸੀਂ ਉਹਨੂੰ ਵੋਟ ਪਾਵਾਂਗੇ। ਨੋ ਡਾਊਟ ਸਾਡੇ ਸਾਹਮਣੇ ਬਹੁਤ ਸਮਝਦਾਰ ਬੰਦਾ ਖੜਾ ਹੈ, ਬਹੁਤ ਪੜ੍ਹਿਆ ਲਿਖਿਆ, ਚਾਹੇ IIT ਤੋਂ ਪੜ੍ਹਿਆ ਹੋਇਆ, IIM ਤੋਂ ਪੜ੍ਹਿਆ ਹੋਇਆ ਬੰਦਾ ਕਿਉਂ ਨਾ ਖੜਿਆ ਹੋਵੇ, ਅਸੀਂ ਉਹਨੂੰ ਵੋਟ ਨਹੀਂ ਪਾਉਣੀ। ਅਨਪੜ੍ਹ ਹੋਊਗਾ, ਸਾਡੀ ਜਾਤ ਦਾ ਹੋਊਗਾ, ਉਹਨੂੰ ਵੋਟ ਪਾ ਦਾਂਗੇ, ਠੀਕ ਹੈ। ਤਾਂ ਜਾਤ ਕੀ ਕਰਦੀ ਹੈ, ਸਾਡੇ ਮਤਦਾਨ ਵਿਵਹਾਰ ਨੂੰ, ਅਸੀਂ ਵੋਟ ਕਿਹਨੂੰ ਪਾਉਣੀ ਹੈ, ਉਹਨੂੰ ਵੀ ਪ੍ਰਭਾਵਿਤ ਕਰਦੀ ਹੈ। ਉਸ ਤੋਂ ਬਾਅਦ ਜਾਤੀ ਅਤੇ ਮੰਤਰੀ ਮੰਡਲ ਦਾ ਨਿਰਮਾਣ। ਦੇਖੋ ਜਦੋਂ ਵੋਟਾਂ ਪੈ ਗਈਆਂ, ਸਾਰੇ ਬੰਦੇ ਜਿੱਤ ਗਏ, ਉਸ ਤੋਂ ਬਾਅਦ ਸਾਡੇ ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਕੀ ਕਰਨਾ ਹੁੰਦਾ, ਮੰਤਰੀ ਮੰਡਲ ਬਣਾਉਣਾ ਹੁੰਦਾ ਆਪਣੀ ਹੈਲਪ ਦੇ ਲਈ। ਰਾਜਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕੀ ਕਰਨਾ ਹੁੰਦਾ ਹੈ, ਸਾਰੇ ਰਾਜਾਂ ਦੇ ਵਿੱਚ ਉਹਨਾਂ ਨੇ ਇੱਕ ਮੰਤਰੀ ਮੰਡਲ ਬਣਾਉਣਾ ਹੁੰਦਾ ਹੈ। ਮੰਤਰੀ ਮਤਲਬ ਆਪਣੇ ਨਾਲ ਜਿਹੜੇ ਸੀਗੇ ਮੰਤਰੀ ਲਾਉਣੇ ਹੁੰਦੇ ਨੇ, ਇਕੱਲੇ ਇਕੱਲੇ ਕੰਮ ਦੇ ਕੇ ਉਹਨਾਂ ਨੂੰ ਮੰਤਰੀ ਮੰਡਲ ਜਿਹੜਾ ਸੀਗਾ ਤਿਆਰ ਕਰਨਾ ਹੁੰਦਾ ਹੈ। ਹੁਣ ਸੰਵਿਧਾਨ ਦੇ ਵਿੱਚ ਤਾਂ ਇਹ ਪ੍ਰੋਵੀਜ਼ਨ ਆ, ਉਹਦੇ ਵਿੱਚ ਤਾਂ ਇਹ ਵਿਵਸਥਾ ਕੀਤੀ ਹੋਈ ਆ ਕਿ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਜਿਹੜਾ ਹੋਊਗਾ ਉਹ ਮੰਤਰੀ ਮੰਡਲ ਦਾ ਨਿਰਮਾਣ ਕਰਨ ਦੇ ਲਈ ਆਜ਼ਾਦ ਆ। ਬਟ ਇੱਥੇ ਇੱਦਾਂ ਨਹੀਂ ਹੁੰਦਾ ਹੈਗਾ। ਜਦੋਂ ਉਹ ਮੰਤਰੀ ਮੰਡਲ ਦਾ ਨਿਰਮਾਣ ਕਰਦੇ ਨੇ ਤਾਂ ਉਹ ਦੇਖਦੇ ਨੇ ਕਿ ਕਿਹੜੀ ਕਿਹੜੀ ਜਾਤ ਦੇ ਬੰਦੇ ਵਿੱਚ ਐਡ ਕਰਨੇ ਨੇ, ਕਿਹੜੀ ਕਿਹੜੀ ਜਾਤ ਦਾ ਜ਼ਿਆਦਾ ਪ੍ਰਭਾਵ ਆ, ਕਿਹੜੇ ਖੇਤਰ ਦੇ ਵਿੱਚ ਜ਼ਿਆਦਾ ਪ੍ਰਭਾਵ ਆ, ਤਾਂ ਉਸ ਮੰਤਰੀ ਨੂੰ ਵਿੱਚ ਉਸ ਕਾਸਟ ਦੇ ਬੰਦੇ ਨੂੰ ਐਡ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਠੀਕ ਹੈ। ਉਸ ਤੋਂ ਬਾਅਦ ਹੈਗਾ ਜਾਤੀ ਦੇ ਆਧਾਰ ਤੇ ਸਥਾਨ ਰਾਖਵੇਂ ਰੱਖਣ ਦਾ ਪ੍ਰਬੰਧ। ਦੇਖੋ, ਜਦੋਂ ਸਾਡੀ ਕੰਟਰੀ ਆਜ਼ਾਦ ਹੁੰਦੀ ਆ ਤਾਂ ਉਸ ਤੋਂ ਬਾਅਦ ਰਾਖਵਾਂਕਰਨ ਦਿੱਤਾ ਜਾਂਦਾ ਹੈ SC ਤੇ ST ਨੂੰ। ਠੀਕ ਹੈ, SC ਤੇ ST ਨੂੰ ਰਾਖਵਾਂਕਰਨ ਦਿੱਤਾ ਜਾਂਦਾ ਹੈ, ਰਿਜ਼ਰਵੇਸ਼ਨ ਦਿੱਤੀ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਨਾਲ ਜਿਹੜਾ ਪੁਰਾਣੇ ਸਮੇਂ ਤੋਂ ਇਤਿਹਾਸ ਦੇ ਵਿੱਚ ਧੱਕਾ ਹੋਇਆ ਹੋਇਆ ਸੀਗਾ, ਉਸ ਧੱਕੇ ਨੂੰ ਬਰਾਬਰ ਕਰਨ ਦੇ ਲਈ, ਉਹਨਾਂ ਦਾ ਲੈਵਲ ਉਥਾਨ ਕਰਨ ਦੇ ਲਈ, ਉਹਨੂੰ ਉੱਪਰ ਚੱਕਣ ਦੇ ਲਈ ਇੱਕ ਰਾਖਵਾਂਕਰਨ ਦੀ ਵਿਵਸਥਾ ਕੀਤੀ ਗਈ ਸੀਗੀ। ਉਹ ਜਾਤੀ ਦੇ ਆਧਾਰ ਤੇ ਆ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਜਾਤੀ ਦੇ ਆਧਾਰ ਤੇ ਸਥਾਨ ਰਾਖਵੇਂ ਰੱਖਣ ਦੀ ਪ੍ਰਤੀਕਿਰਿਆ, ਮਤਲਬ ਲੋਕਾਂ ਦੀ ਉਹਦੇ ਪ੍ਰਤੀ ਰਿਐਕਸ਼ਨ ਕੀ ਸੀਗਾ, ਉਹਦੇ ਵਿਰੁੱਧ ਕਿਰਿਆ ਕੀ ਕੀਤੀ ਆ। ਦੇ ਵਿਰੁੱਧ, ਚਾਹੇ ਤਾਂ ਐ ਲਿਖ ਲਓ, ਦੇ ਵਿਰੁੱਧ ਕਿਰਿਆ ਲਿਖ ਲਓ ਜਾਂ ਪ੍ਰਤੀਕਿਰਿਆ ਲਿਖ ਲਓ। ਕਹਿੰਦਾ ਜਾਤੀ ਦੇ ਆਧਾਰ ਤੇ ਸਥਾਨ ਰਾਖਵੇਂ ਰੱਖਣ ਦੇ ਵਿਰੁੱਧ ਕਿਰਿਆ, ਮਤਲਬ ਲੋਕਾਂ ਨੇ ਕੀ ਪ੍ਰਤੀਕਿਰਿਆ ਦਿੱਤੀ ਆ, ਕਿ ਉਹਦੇ ਖਿਲਾਫ ਹੋ ਗਏ ਜਾਂ ਉਹਦੇ ਪੱਖ ਦੇ ਵਿੱਚ ਹੋ ਗਏ। ਦੇਖੋ, ਲੋਕਾਂ ਨੇ ਜ਼ਿਆਦਾਤਰ ਉਹਦਾ ਕੀ ਕੀਤਾ, ਵਿਰੋਧ ਕੀਤਾ। ਉਹਦੇ ਵਿੱਚ ਹੁਣ ਦੇਖੋ ਇੱਕ ਹੋਰ ਚੀਜ਼ ਸਾਹਮਣੇ ਆਉਂਦੀ ਹੈ ਸਾਡੇ ਕੋਲੇ, ਮੰਡਲ ਕਮਿਸ਼ਨ। ਠੀਕ ਹੈ। ਹੁਣ ਮੰਡਲ ਕਮਿਸ਼ਨ ਕੀ ਸੀਗਾ? ਇਹ ਕੀ ਸੀਗਾ? ਬੇਸਿਕਲੀ ਜਿਹੜੇ OBC ਨੇ, ਜਿਹੜੇ ਅਦਰ ਬੈਕਵਰਡ ਕਲਾਸਿਸ ਨੇ, ਉਹਨਾਂ ਨੂੰ 27% ਕੋਟਾ ਜਿਹੜਾ ਮਿਲਿਆ ਹੋਇਆ ਉਹ ਮੰਡਲ ਕਮਿਸ਼ਨ ਨੇ ਦਵਾਇਆ ਹੋਇਆ। ਮੰਡਲ ਕਮਿਸ਼ਨ ਦਾ ਮੇਨ ਜਿਹੜਾ ਕੰਮ ਸੀਗਾ ਉਹ ਇਹ ਸੀਗਾ ਕਿ ਜਿਹੜੀਆਂ SC ST ਤੋਂ ਇਲਾਵਾ ਅਦਰ ਬੈਕਵਰਡ ਕਲਾਸਿਸ ਨੇ ਉਹਨਾਂ ਨੂੰ ਰਾਖਵਾਂਕਰਨ ਲੈ ਕੇ ਦੇਣਾ ਹੈ, ਉਹਨਾਂ ਦੀ ਲਈ ਰਿਜ਼ਰਵੇਸ਼ਨ ਦਾ ਸੈਟਿੰਗ ਕਰਨੀ ਆ। ਉਹ ਕਿੱਦਾਂ ਕੀਤੀ ਦੇਖੋ ਉਹਨਾਂ ਨੇ। ਕਹਿੰਦਾ ਮੰਡਲ ਕਮਿਸ਼ਨ ਜਿਹੜਾ ਸੀਗਾ, ਮੰਡਲ ਕਮਿਸ਼ਨ ਸਭ ਤੋਂ ਪਹਿਲਾਂ ਤਾਂ ਮੰਡਲ ਕੀ ਹੈ, ਨਾਂ ਸੀ ਬੰਦੇ ਦਾ। ਦੇਖੋ, ਬਾਬੂ ਬਿੰਦੇਸ਼ਵਰ ਪ੍ਰਸਾਦ ਮੰਡਲ, ਉਹਦੇ ਨਾਂ ਤੇ ਬਣਿਆ ਹੋਇਆ ਕਮਿਸ਼ਨ ਹੈ। ਸਭ ਤੋਂ ਪਹਿਲਾਂ ਜਿਹੜਾ ਸੀਗਾ ਇਹ ਕਮਿਸ਼ਨ ਜਿਹੜਾ ਸੀਗਾ ਕਿਹਦੀ ਅਗਵਾਈ ਦੇ ਵਿੱਚ ਪੇਸ਼ ਹੋਇਆ? ਦੇਖੋ, ਜਨਵਰੀ 1979 ਦੇ ਵਿੱਚ ਆਪਣੇ ਪ੍ਰਧਾਨ ਮੰਤਰੀ ਸੀਗੇ ਮੁਰਾਰਜੀ ਦੇਸਾਈ, ਉਹਨਾਂ ਦੀ ਅਗਵਾਈ ਦੇ ਵਿੱਚ ਕੇਂਦਰ ਸਰਕਾਰ ਦੇ ਦੁਆਰਾ ਬਣਾਇਆ ਗਿਆ ਇਹ। ਠੀਕ ਆ। ਉਹਦੀ ਪ੍ਰਧਾਨਗੀ ਕਿਹਨੇ ਕੀਤੀ, ਮਤਲਬ ਉਹਦੇ ਵਿੱਚ ਜਿਹੜੀਆਂ ਰਿਸਰਚ ਕਿਹਨੇ ਕੀਤੀ, ਬਣਾਇਆ ਕਿਹਨੇ ਸੀਗਾ ਇਹ ਕਮਿਸ਼ਨ? ਕਹਿੰਦੇ ਜੀ ਬਾਬੂ ਬਿੰਦੇਸ਼ਵਰੀ ਪ੍ਰਸਾਦ ਮੰਡਲ ਦੀ ਅਗਵਾਈ ਦੇ ਅਧੀਨ ਬਣਾਇਆ ਗਿਆ। ਉਸ ਤੋਂ ਬਾਅਦ ਬਣ ਗਿਆ ਮੰਡਲ, ਕਿਹਦੀ ਅਗਵਾਈ ਦੇ ਵਿੱਚ? ਦੇਸਾਈ, ਮੁਰਾਰਜੀ ਦੇਸਾਈ ਦੀ ਅਗਵਾਈ ਦੇ ਵਿੱਚ। ਕਦੋਂ? ਸੰਨ 1979 ਦੇ ਵਿੱਚ। ਕਿਹਦੀ ਪ੍ਰਧਾਨਗੀ ਹੇਠ? ਬਿੰਦੇਸ਼ਵਰੀ ਪ੍ਰਸਾਦ ਮੰਡਲ ਦੀ। ਹੁਣ ਜਦੋਂ ਬਣ ਗਿਆ, ਸਾਰਾ ਕੁਝ ਹੋ ਗਿਆ, ਤਾਂ ਉਹਨਾਂ ਨੇ ਆਪਣੀ ਰਿਪੋਰਟ ਬਣਾ ਲਈ, ਆਪਣਾ ਸਾਰਾ ਕੁਝ ਲਿਖ ਲਿਆ ਵੀ ਆਹ ਚੀਜ਼ਾਂ ਚਾਹੀਦੀਆਂ ਨੇ, ਐਦਾਂ ਜਿਹੜਾ ਸੀਗਾ ਇਹਨੂੰ ਸੈੱਟ ਕੀਤਾ ਜਾ ਸਕਦਾ ਹੈ। ਰਿਪੋਰਟ ਕਦੋਂ ਪੇਸ਼ ਕੀਤੀ ਉਹਨਾਂ ਨੇ ਆਪਣੀ? 30 ਦਸੰਬਰ 1980 ਨੂੰ। ਤਤਕਾਲੀ ਮਤਲਬ ਉਸ ਟਾਈਮ ਦਾ ਜਿਹੜਾ ਰਾਸ਼ਟਰਪਤੀ ਸੀਗਾ, ਠੀਕ ਹੈ, ਉਹ ਰਾਸ਼ਟਰਪਤੀ ਕੌਣ ਸੀਗੇ? ਨੀਲਮ ਸੰਜੀਵਾ ਰੈਡੀ। ਠੀਕ ਹੈ, ਉਹਨਾਂ ਨੂੰ ਆਪਣੀ ਰਿਪੋਰਟ ਜਿਹੜੀ ਸੀਗੀ ਪੇਸ਼ ਕਰਤੀ। ਉਹਦੇ ਵਿੱਚ ਕਿਹਾ ਕੀ ਸੀ ਉਹਨਾਂ ਨੇ? 27% ਕੋਟੇ ਦੀ ਗੱਲ ਕੀਤੀ ਸੀਗੀ। ਜਿਹੜੀਆਂ ਪਛੜੀਆਂ ਹੋਈਆਂ ਸ਼੍ਰੇਣੀਆਂ ਨੇ, ਅਦਰ ਬੈਕਵਰਡ ਕਲਾਸਾਂ ਨੇ, ਠੀਕ ਹੈ, ਉਹਨਾਂ ਦੇ ਲਈ 27% ਕੋਟਾ ਰਾਖਵਾਂ ਰੱਖਣ ਦੀ ਗੱਲ ਕੀਤੀ ਗਈ ਸੀਗੀ।
ਉਸ ਤੋਂ ਬਾਅਦ ਦੇਖੋ, 1980 ਦੇ ਵਿੱਚ ਆਪਾਂ ਨੂੰ ਪਤਾ ਲੱਗ ਗਿਆ ਕਿ ਰਿਪੋਰਟ ਪੇਸ਼ ਕਰਤੀ, ਇਹ ਗੱਲ ਹੋਈ, ਬਟ ਇਹ ਲਾਗੂ ਨਹੀਂ ਹੁੰਦਾ ਹੈਗਾ, ਠੀਕ ਹੈ, ਲਾਗੂ ਨਹੀਂ ਹੁੰਦਾ ਹੈਗਾ। ਤਾਂ ਉਸ ਤੋਂ ਬਾਅਦ 1900 ਆਪਾਂ ਨੂੰ ਪਤਾ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਜਾਂਦੀ ਆ। 1984 ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਹੁੰਦੇ, ਉਹਨਾਂ ਦੀ ਡੈਥ ਹੋ ਜਾਂਦੀ ਆ, ਠੀਕ ਹੈ, ਉਹਨਾਂ ਤੇ ਹਮਲਾ ਹੋ ਜਾਂਦਾ ਹੈ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਦੇ ਜਿਹੜਾ ਸੀਗਾ ਬੇਟਾ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣਦਾ ਹੈ, ਤਾਂ ਉਹ ਵੀ ਇਸ ਗੱਲ ਨੂੰ ਨਹੀਂ ਗੌਲਦੇ ਹੈਗੇ, ਤਾਂ ਉਹ ਇੱਕ ਘੁਟਾਲੇ ਦੇ ਵਿੱਚ ਫਸ ਜਾਂਦੇ ਨੇ। ਉਹਨਾਂ ਦੇ ਇੱਕ ਮੰਤਰੀ ਹੁੰਦੇ ਨੇ ਬੀਪੀ ਸਿੰਘ, ਠੀਕ ਹੈ, ਬੀਪੀ ਸਿੰਘ ਉਹਨਾਂ ਦੇ ਮੰਤਰੀ ਹੁੰਦੇ ਨੇ, ਉਹੀ ਉਹਨਾਂ ਦੇ ਖਿਲਾਫ ਜਿਹੜੀ ਸੀਗੀ ਸ਼ਿਕਾਇਤ ਕਰਦੇ ਨੇ। ਤਾਂ ਜਿਹੜੀ ਉਸ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਬਣਦੇ ਨੇ, ਉਹ ਕੌਣ ਪ੍ਰਧਾਨ ਮੰਤਰੀ ਬਣਦਾ ਫਿਰ? ਉਹੀ ਬੀਪੀ ਸਿੰਘ, ਜਿਨ੍ਹਾਂ ਨੇ ਉਹਦੀ ਸ਼ਿਕਾਇਤ ਕੀਤੀ ਹੁੰਦੀ ਆ, ਠੀਕ ਹੈ। ਬੀਪੀ ਸਿੰਘ ਦੀ ਅਗਵਾਈ ਦੇ ਵਿੱਚ, ਕਿਉਂਕਿ ਇਹ ਵੀ ਕੀ ਹੁੰਦੇ ਨੇ, OBC ਦੇ ਨੇਤਾ ਹੁੰਦੇ ਨੇ। ਇਹ OBC ਨੇਤਾ ਹੋਣ ਕਰਕੇ ਓਬਵੀਅਸ ਹੈ ਕਿ OBC ਦੀ ਜ਼ਿਆਦਾ ਗੱਲ ਕਰਨਗੇ। ਜੋ ਪਹਿਲਾਂ ਜਿਹੜਾ ਇੱਕ ਮੰਡਲ ਕਮਿਸ਼ਨ ਬਣਿਆ ਹੋਇਆ ਸੀਗਾ, ਉਹਨੂੰ ਕੀ ਕਰ ਦਿੰਦੇ ਨੇ? ਲਾਗੂ ਕਰ ਦਿੰਦੇ ਨੇ। ਕਦੋਂ ਲਾਗੂ ਕਰਦੇ ਨੇ? ਅਗਸਤ 1990 ਦੇ ਵਿੱਚ ਇਸ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰ ਦਿੰਦੇ ਨੇ, ਪਰ ਇਹਦਾ ਵਿਰੋਧ ਹੁੰਦਾ ਹੈ। ਦਿੱਲੀ ਯੂਨੀਵਰਸਿਟੀ ਤੋਂ ਜਿਹੜਾ ਸੀਗਾ ਵਿਰੋਧ ਸਟਾਰਟ ਹੋ ਜਾਂਦਾ ਹੈ। ਇਵਨ ਕਿ ਕਈ ਮੁੰਡਿਆਂ ਨੇ ਆਪਣੇ ਉੱਤੇ ਤੇਲ ਪਾ ਕੇ ਜਿਹੜੀ ਸੀਗੀ ਅੱਗ ਲਗਾਈ। ਉਹਦੇ ਵਿੱਚ ਜਿਹੜਾ ਸੀਗਾ ਇੱਕ ਗੋਸਵਾਮੀ ਨਾਂ ਦਾ ਮੁੰਡਾ ਸੀਗਾ, ਉਹਨੂੰ ਜਿਹੜੀ ਸੀਗੀ ਅੱਗ ਵੀ ਲੱਗ ਗਈ ਸੀ, ਡੈਥ ਹੋ ਗਈ ਸੀਗੀ। ਤਾਂ ਇਸ ਮੰਡਲ ਕਮਿਸ਼ਨ ਦਾ ਮਤਲਬ ਆਪਾਂ ਨੂੰ ਪਤਾ ਲੱਗ ਗਿਆ ਹੁਣ ਕਿ ਮੰਡਲ ਕਮਿਸ਼ਨ ਕੀ ਸੀਗਾ, ਇਹਦਾ ਵਿਰੋਧ ਹੋਇਆ ਤੇ ਕਿਵੇਂ ਹੋਇਆ। ਇਸ ਮੰਡਲ ਕਮਿਸ਼ਨ ਦੇ ਤਹਿਤ ਹੀ ਜਿਹੜੀ ਸੀਗੀ OBC ਨੂੰ ਜਿਹੜੀ ਕੋਟਾ ਮਿਲਿਆ ਹੋਇਆ, ਉਹ ਇਸ ਮੰਡਲ ਕਮਿਸ਼ਨ ਦੇ ਤਹਿਤ ਹੀ ਮਿਲਿਆ ਹੋਇਆ। ਜੋ ਇਹਦੀਆਂ ਪ੍ਰੋਵੀਜ਼ਨ ਸੀਗੀਆਂ, 27% ਕੋਟਾ ਜਿਹੜਾ ਮਿਲਿਆ ਹੋਇਆ, ਉਹ ਇਸ ਦੇ ਤਹਿਤ ਹੀ ਮਿਲਿਆ ਹੋਇਆ ਹੈ। ਹੋਪ ਕਿ ਤੁਹਾਨੂੰ ਕਲੀਅਰ ਹੋ ਗਿਆ, ਕਿਉਂਕਿ ਮੰਡਲ ਕਮਿਸ਼ਨ ਦੇ ਉੱਤੇ ਇੱਕ ਕੁਐਸਚਨ ਆ ਸਕਦਾ ਹੈ। ਪੰਜ ਗੱਲਾਂ ਹੀ ਲਿਖਣੀਆਂ ਨੇ ਸਿਰਫ। ਪਹਿਲੇ ਦੇ ਵਿੱਚ ਹੈਗੀ ਆ ਕਿ 1979 ਦੇ ਵਿੱਚ ਮੁਰਾਰਜੀ ਦੇਸਾਈ ਦੀ ਅਗਵਾਈ ਦੇ ਵਿੱਚ ਬਣਿਆ, ਕਿਹਦੀ ਪ੍ਰਧਾਨਗੀ ਸੀਗੀ? ਬਿੰਦੇਸ਼ਵਰ ਪ੍ਰਸਾਦ ਮੰਡਲ ਜੀ ਦੀ। ਤੇ ਰਿਪੋਰਟ ਕਦੋਂ ਹੋਈ? 1980 ਦੇ ਵਿੱਚ। ਕੀ ਕਿਹਾ ਗਿਆ ਸੀ ਇਹਦੇ ਵਿੱਚ? 27% ਕੋਟਾ ਸੀਗਾ। ਲਾਗੂ ਕਿਹਨੇ ਕਰਵਾਇਆ? ਬੀਪੀ ਸਿੰਘ ਨੇ, ਠੀਕ ਹੈ। ਕਦੋਂ? 1990 ਦੇ ਵਿੱਚ। ਉਸ ਤੋਂ ਬਾਅਦ ਆਪਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜਾ ਜਾਤੀ ਦੇ ਆਧਾਰ ਤੇ ਸਥਾਨ ਰਾਖਵੇਂ ਰੱਖਣ ਦੇ ਵਿਰੁੱਧ ਜਿਹੜੀ ਸੀਗੀ ਪ੍ਰਤੀਕਿਰਿਆ ਸੀਗੀ ਲੋਕਾਂ ਦੇ ਵਿੱਚ, ਤੇ ਲੋਕਾਂ ਨੇ ਇਹਦਾ ਵਿਰੋਧ ਵੀ ਕੀਤਾ। ਤੇ ਉਦੋਂ ਬਾਅਦ ਜਿਹੜਾ ਸੀਗਾ SC ST ਤੋਂ ਬਾਅਦ OBC ਦਾ ਵੀ ਕੋਟਾ ਜਿਹੜਾ ਸੀਗਾ ਬਣ ਗਿਆ 1990 ਦੇ ਵਿੱਚ। ਕਿਵੇਂ ਬਣਿਆ? ਮੰਡਲ ਕਮਿਸ਼ਨ ਦੇ ਤਹਿਤ ਬਣਿਆ। ਕੌਣ ਕੌਣ ਸੀਗਾ, ਉਹਦੀ ਪ੍ਰਧਾਨਗੀ ਕਿਹਨੇ ਕੀਤੀ ਆ, ਅਗਵਾਈ ਕਿਹਨੇ ਕੀਤੀ, ਉਹ ਸਾਰਾ ਉਹਦੇ ਵਿੱਚ ਆਪਾਂ ਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਜਾਤੀ ਦਬਾਅ ਸਮੂਹ। ਦੇਖੋ, ਦਬਾਅ ਸਮੂਹ ਕੀ ਹੁੰਦੇ ਨੇ? ਇਹ ਹੁੰਦੇ ਨੇ ਪ੍ਰੈਸ਼ਰ ਗਰੁੱਪ। ਜਾਤੀ ਦੇ ਆਧਾਰ ਤੇ ਵੀ ਬਣੇ ਹੁੰਦੇ ਨੇ, ਧਰਮ ਦੇ ਆਧਾਰ ਤੇ ਵੀ ਬਣੇ ਹੁੰਦੇ ਨੇ। ਆਪਾਂ ਨੂੰ ਪਤਾ ਕਿ ਦਿੱਲੀ ਦੇ ਵਿੱਚ ਪਿੱਛੇ ਜਿਹੜੇ ਸੀਗੇ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸੀਗਾ, ਉਹ ਸਰਕਾਰ ਤੇ ਦਬਾਅ ਪਾ ਰਹੇ ਸੀਗੇ। ਉਹ ਕਿਹੜਾ ਦਬਾਅ ਸਮੂਹ ਸੀਗਾ? ਉਹ ਕਿਸਾਨਾਂ ਦਾ ਦਬਾਅ ਸਮੂਹ ਸੀਗਾ। ਇਸ ਤਰ੍ਹਾਂ ਹੀ ਹੁਣ ਜਿਹੜੇ ਸੀਗੇ ਜਾਤੀ ਦੇ ਆਧਾਰ ਤੇ ਵੀ ਦਬਾਅ ਸਮੂਹ ਬਣੇ ਹੋਏ ਨੇ। ਉਹ ਆਪਣੀ ਜਾਤ ਦੇ ਆਧਾਰ ਤੇ ਮੰਗਾਂ ਆਪਣੀਆਂ ਰੱਖਦੇ ਨੇ ਤੇ ਸਰਕਾਰ ਦੇ ਉੱਤੇ ਦਬਾਅ ਪਾਉਂਦੇ ਨੇ, ਸਰਕਾਰ ਦੇ ਕੋਲੋਂ ਆਪਣੀਆਂ ਮੰਗਾਂ ਮਨਵਾਉਂਦੇ ਨੇ। ਧਰਮ ਦੇ ਆਧਾਰ ਤੇ ਵੀ ਜਿਹੜੇ ਸੀਗੇ ਦਬਾਅ ਸਮੂਹ ਬਣੇ ਹੁੰਦੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਹੁਣ ਆਪਾਂ ਨੂੰ ਇਹ ਪਤਾ ਲੱਗਾ ਕਿ ਜਿਹੜੀ ਭਾਰਤ ਦੇ ਵਿੱਚ ਰਾਜਨੀਤੀ ਦੇ ਉੱਤੇ ਜਾਤੀ ਦਾ ਕੀ ਪ੍ਰਭਾਵ ਪੈਂਦਾ ਹੈ। ਕਲੀਅਰ ਹੋ ਗਈ ਗੱਲ? ਉਸ ਤੋਂ ਬਾਅਦ ਆਪਾਂ ਨੇ ਦੇਖਣਾ ਹੁਣ ਕਹਿੰਦਾ ਭਾਰਤੀ ਰਾਜਨੀਤਿਕ ਵਿਵਸਥਾ ਦਾ ਜਾਤੀ ਪ੍ਰਥਾ ਦੇ ਉੱਤੇ ਕੀ ਪ੍ਰਭਾਵ ਪਿਆ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਹੈਗਾ ਜਾਤੀ ਪ੍ਰਥਾ ਦੇ ਸਰੂਪ ਦੇ ਵਿੱਚ ਪਰਿਵਰਤਨ। ਦੇਖੋ, ਸਭ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਅਨੁਛੇਦ ਅਨੁਛੇਦ 17 ਹੈ, ਉਹਦੇ ਵਿੱਚ ਛੂਤ-ਛਾਤ ਦੀ ਮਨਾਹੀ ਕੀਤੀ ਗਈ ਆ। ਸਾਡਾ ਸੰਵਿਧਾਨ ਜਿਹੜਾ ਸੀਗਾ 1950 ਦੇ ਵਿੱਚ ਲਾਗੂ ਹੋ ਜਾਂਦਾ ਹੈ। ਅਨੁਛੇਦ ਜਿਹੜਾ ਸੀਗਾ 17, ਉਹਦੇ ਵਿੱਚ ਛੂਤ-ਛਾਤ ਦੀ ਮਨਾਹੀ ਕੀਤੀ ਗਈ ਆ। ਜੇ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਤਾਂ ਉਹ ਕੀ ਹੋਊਗਾ? ਉਹਨੂੰ ਸਜ਼ਾ ਦਿੱਤੀ ਜਾਊਗੀ। ਤਾਂ ਇੱਥੋਂ ਸਾਨੂੰ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਸਾਡੇ ਜਿਹੜੇ ਰਾਜਨੀਤੀ ਹੈ ਜਾਂ ਸਾਡੇ ਸੰਵਿਧਾਨ ਨੇ ਕੀ ਕੀਤਾ ਹੈ, ਜਾਤ ਪ੍ਰਥਾ ਦੇ ਸਰੂਪ ਦੇ ਵਿੱਚ ਪਰਿਵਰਤਨ ਲੈ ਕੇ ਆਂਦਾ ਹੈ। ਜਿਹੜੀ ਵਰਣ ਪ੍ਰਥਾ ਸੀਗੀ ਉਹ ਵੀ ਖਤਮ ਹੋ ਜਾਂਦੀ ਆ ਤੇ ਜਿਹੜੇ ਨੀਵਾਂ ਸਮਝਿਆ ਜਾਂਦਾ, ਉੱਚਾ ਨੀਵਾਂ, ਜੋ ਵੀ ਇਹ ਚੀਜ਼ਾਂ ਪ੍ਰਥਾਵਾਂ ਹੁੰਦੀਆਂ ਨੇ, ਉਹਨਾਂ ਨੂੰ ਖਤਮ ਕੀਤਾ ਜਾਂਦਾ ਤੇ ਕਾਫੀ ਹੱਦ ਤੱਕ ਲੋਕਾਂ ਦਾ ਕੀ ਆ, ਉਥਾਨ ਹੁੰਦਾ। ਉਹ ਕਿਹਦੇ ਕਰਕੇ ਹੁੰਦਾ? ਸੰਵਿਧਾਨ ਕਰਕੇ, ਰਾਜਨੀਤੀ ਕਰਕੇ ਹੁੰਦਾ ਹੈ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਅਖੌਤੀ ਨੀਵੀਆਂ ਜਾਤਾਂ ਦੇ ਰਾਜਨੀਤਿਕ ਮਹੱਤਵ ਦੇ ਵਿੱਚ ਵਾਧਾ। ਰਾਜਨੀਤਿਕ, ਹੁਣ ਜਿਹੜੇ ਨੀਵੀਆਂ ਜਾਤਾਂ ਦੇ ਲੋਕ ਸੀਗੇ, ਸਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਨੂੰ ਜਿਹੜੀਆਂ ਚੋਣਾਂ ਹੁੰਦੀਆਂ ਨੇ ਸਾਡੀਆਂ ਲੋਕ ਸਭਾ ਦੀਆਂ, ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਕੀ ਆ, ਰਾਖਵਾਂਕਰਨ ਸੀਟਾਂ ਜਿਹੜੀਆਂ ਨੇ ਰਾਖਵੀਆਂ ਰੱਖੀਆਂ ਜਾਂਦੀਆਂ ਨੇ। ਤਾਂ ਹੁਣ ਜਦੋਂ ਸੀਟਾਂ ਰਾਖਵੀਆਂ ਰੱਖੀਆਂ ਜਾਂਦੀਆਂ ਤੇ ਓਬਵੀਅਸ ਹੈ ਕਿ ਜਿਹੜੀ ਸੀਟ ਉਹਨਾਂ ਦੀ ਰਾਖਵੀਂ ਆ, ਉਹਦੇ ਉੱਪਰ ਜਿਹੜੀ ਜਾਤ ਦੇ ਲਈ ਰਾਖਵੀਂ ਆ, SC ਦੇ ਲਈ ਜਾਂ ST ਦੇ ਲਈ, ਉੱਥੇ ਉਹੀ ਬੰਦਾ ਚੋਣ ਲੜ ਸਕਦਾ ਹੈ। ਜਦੋਂ ਉਹੀ ਬੰਦਾ ਚੋਣ ਲੜ ਸਕਦਾ ਤਾਂ ਓਬਵੀਅਸ ਆ ਕਿ ਉਹੀ ਜਿੱਤੂਗਾ, ਉੱਥੇ ਉਸ ਕਾਸਟ ਦਾ ਬੰਦਾ ਹੀ ਜਿੱਤੂਗਾ। ਤਾਂ ਉਹਦੇ ਨਾਲ ਕੀ ਹੋ ਗਿਆ? ਉਹਨਾਂ ਦੇ ਰਾਜਨੀਤਿਕ ਮਹੱਤਵ ਦੇ ਵਿੱਚ ਵਾਧਾ ਹੋਇਆ, ਠੀਕ ਆ। ਰਾਜਨੀਤੀ ਦੇ ਵਿੱਚ ਉਹਨਾਂ ਨੂੰ ਭਾਗ ਮਿਲਣ ਲੱਗ ਗਿਆ, ਜਿਹੜਾ ਕਿ 1950 ਤੋਂ ਪਹਿਲਾਂ ਬਿਲਕੁਲ ਵੀ ਨਹੀਂ ਸੀਗਾ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਰਾਜਨੀਤਿਕ ਜਨ ਭਾਗੀਦਾਰੀ। ਜਨ ਭਾਗੀਦਾਰੀ ਮਤਲਬ ਕੀ ਹੈ? ਸਾਡੀ ਭਾਗੀਦਾਰੀ, ਅਸੀਂ ਵੋਟਾਂ ਪਾਉਣ ਲੱਗ ਗਏ। ਸਾਨੂੰ ਜਦੋਂ ਜਿਹੜੇ ਬੰਦੇ ਉਹ ਸੀਗੇ, ਜਦੋਂ ਵੋਟਾਂ ਦੇ ਵਿੱਚ ਖੜਨ ਲੱਗੇ ਉਹਨਾਂ ਦੀ ਕਾਸਟ ਦੇ ਬੰਦੇ, ਤਾਂ ਜਿਹੜੇ ਬੰਦੇ ਸੀਗੇ ਜਦੋਂ ਵੋਟ ਦਾ ਅਧਿਕਾਰ ਮਿਲ ਗਿਆ, ਨੀਵੀਂ ਜਾਤੀ ਦੇ ਲੋਕਾਂ ਨੂੰ ਵੀ ਵੋਟ ਦਾ ਅਧਿਕਾਰ ਮਿਲ ਗਿਆ, ਤਾਂ ਉਹ ਕੀ ਕਰਨ ਲੱਗ ਗਏ? ਆਪਣੀ ਵੋਟ ਦਾ ਯੂਜ਼ ਕਰਨ ਲੱਗ ਗਏ। ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਸਾਡੀ ਵੋਟ ਤੋਂ ਬਿਨਾਂ ਇਹ ਬੰਦੇ ਜਿੱਤ ਨਹੀਂ ਸਕਦੇ ਹੈਗੇ। ਉਹਨਾਂ ਨੂੰ ਆਪਣੇ ਮਹੱਤਵ ਦਾ ਪਤਾ ਲੱਗ ਗਿਆ, ਉਹਨਾਂ ਨੂੰ ਆਪਣੇ ਆਪ ਦਾ ਪਤਾ ਲੱਗ ਗਿਆ। ਤਾਂ ਉਹਨਾਂ ਦੀ ਜਨ ਭਾਗੀਦਾਰੀ ਕੀ ਹੋ ਗਈ? ਉਹਦੇ ਵਿੱਚ ਵਾਧਾ ਹੋਇਆ, ਹਰੇਕ ਬੰਦਾ ਵੋਟ ਪਾਉਣ ਜਾਂਦਾ ਹੈ। ਉਸ ਤੋਂ ਬਾਅਦ ਆ ਗਿਆ ਜਾਤੀ ਦੇ ਮਲਾਈਦਾਰ ਵਰਗ। ਮਲਾਈਦਾਰ ਵਰਗ ਕਿਹੜਾ ਹੁੰਦਾ ਹੈ? ਦੇਖੋ, ਸਾਨੂੰ ਪਤਾ ਹੈ ਕਿ ਕੋਟਾ ਮਿਲ ਗਿਆ ਲੋਕਾਂ ਨੂੰ। ਕੋਟਾ ਮਿਲਣ ਦੇ ਨਾਲ ਲੋਕਾਂ ਨੂੰ ਨੌਕਰੀ ਵੀ ਮਿਲੀ ਅਤੇ ਰਾਜਨੀਤਿਕ ਮਹੱਤਵ ਦੇ ਵਿੱਚ ਵੀ ਵਾਧਾ ਹੋਇਆ। ਉਹਦੇ ਨਾਲ ਕਈ ਲੋਕ ਕੀ ਹੋ ਗਏ? ਉੱਪਰ ਉੱਠ ਗਏ, ਠੀਕ ਆ। ਉਹਨਾਂ ਦੀ ਆਰਥਿਕ ਤੌਰ 'ਤੇ ਕੀ ਹੋ ਗਿਆ? ਉਹਨਾਂ ਦੇ ਵਿੱਚ ਪੈਸੇ ਦਾ ਵਾਧਾ ਹੋ ਗਿਆ, ਠੀਕ ਹੈ। ਉਹ ਲੋਕ ਜਦੋਂ ਉੱਪਰ ਉੱਠ ਗਏ, ਕੁਛ ਲੋਕ ਨੀਵੇਂ ਰਹਿ ਗਏ ਹਜੇ ਵੀ, ਹਜੇ ਵੀ ਜਿਹੜੇ ਕੋਟੇ ਦਾ ਪੂਰਾ ਫਾਇਦਾ ਉਠਾਏ ਨਹੀਂ ਸਕੇ ਹੈਗੇ, ਪਤਾ ਹੀ ਨਹੀਂ ਹੈਗਾ ਕਿ ਅਸੀਂ ਕਰਨਾ ਕਿਵੇਂ ਆ। ਜਿਹੜੇ ਬੰਦੇ ਅਮੀਰ ਹੋ ਗਏ, ਉਹ ਕਿਹੜੇ ਵਰਗ ਦੇ ਵਿੱਚ ਆ ਗਏ? ਮਲਾਈਦਾਰ ਵਰਗ ਦੇ ਵਿੱਚ। ਮਤਲਬ ਅਮੀਰ ਹੋ ਗਏ ਉਹ, ਹੁਣ ਉਹ ਕਰੀਮੀ ਲੇਅਰ ਦੇ ਵਿੱਚ ਆ ਗਏ, ਉਹ ਉੱਪਰਲੇ ਲੈਵਲ ਦੇ ਉੱਤੇ ਨੇ ਆਪਣੀ ਜਾਤ ਦੇ ਵਿੱਚ। ਕੀ ਨੇ ਉਹ? ਉੱਪਰਲੇ ਲੈਵਲ 'ਤੇ ਨੇ। ਉਹ ਆਰਥਿਕ ਤੌਰ 'ਤੇ ਵੀ ਵੱਧ ਚੁੱਕੇ ਨੇ ਅਤੇ ਹੋਰ ਜਿਹੜੇ ਸੀਗੇ ਸਮਾਜਿਕ ਪੱਖ ਤੋਂ ਵੀ ਉਹ ਉੱਪਰ ਆ ਚੁੱਕੇ ਨੇ। ਉਹਨੂੰ ਆਪਾਂ ਕੀ ਕਹਿੰਦੇ ਹਾਂ? ਮਲਾਈਦਾਰ ਵਰਗ। ਹੁਣ ਦੇਖੋ, ਜਾਤੀ ਦੇ ਆਧਾਰ 'ਤੇ ਮਲਾਈਦਾਰ ਵਰਗ ਦਾ ਵਿਕਾਸ ਹੋਇਆ ਕਿ ਨਹੀਂ ਹੋਇਆ? ਬਿਲਕੁਲ ਹੋਇਆ। ਕੋਟਾ ਮਿਲ ਗਿਆ, ਉਹਦੇ ਨਾਲ ਕੀ ਲੋਕ ਜਿਹੜੇ ਸੀਗੇ ਉੱਪਰ ਆ ਗਏ। ਹੋਪ ਕਿ ਤੁਹਾਨੂੰ ਜਿਹੜਾ ਸੀਗਾ ਭਾਰਤੀ ਰਾਜਨੀਤਿਕ ਵਿਵਸਥਾ ਤੇ ਜਾਤੀ ਪ੍ਰਥਾ ਦਾ ਉੱਤੇ ਜਿਹੜਾ ਸੀਗਾ ਪ੍ਰਭਾਵ, ਇਹ ਵੀ ਪਤਾ ਲੱਗ ਗਿਆ। ਜਾਤੀ ਕੀ ਰਾਜਨੀਤੀ ਤੇ ਪ੍ਰਭਾਵ ਪਾਉਂਦੀ ਆ, ਉਹ ਵੀ ਸਾਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਏ ਲਿੰਗ ਦੇ ਆਧਾਰਿਤ ਭੇਦਭਾਵ ਤੇ ਰਾਜਨੀਤੀ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਜਿਹੜਾ ਸਮਾਜ ਹੈ ਉਹ ਪਹਿਲੇ ਸਮਿਆਂ ਦੇ ਵਿੱਚ ਮਰਦ ਪ੍ਰਧਾਨ ਸਮਾਜ ਰਿਹਾ, ਜਿਹੜਾ ਕਿ ਕਾਫੀ ਹੱਦ ਤੱਕ ਹੁਣ ਵੀ ਹੈਗਾ ਏ। ਤਾਂ ਉਹਦੇ ਵਿੱਚ ਕੀ ਹੁੰਦਾ ਕਿ ਔਰਤ ਨੂੰ ਬਰਾਬਰ ਦੇ ਮੌਕੇ ਮਿਲੇ ਹੀ ਨਹੀਂ ਕਦੇ। ਲੋਕ ਕੀ ਸਮਝਦੇ ਸੀਗੇ ਕਿ ਔਰਤ ਸਿਰਫ ਘਰ ਦਾ ਕੰਮ ਕਰਨ ਦੇ ਲਈ ਬਣੀ ਆ। ਸਪੋਜ਼ ਕਰੋ ਕਿਸੇ ਔਰਤ ਦੇ ਵਿੱਚ ਸਾਇੰਟਿਸਟ ਬਣਨ ਦਾ ਜਾਂ ਡਾਕਟਰ ਬਣਨ ਦਾ ਜਾਂ ਵਕੀਲ ਬਣਨ ਦਾ ਪਹਿਲੇ ਸਮਿਆਂ ਦੇ ਵਿੱਚ ਬਹੁਤ ਲੋਕਾਂ ਦੇ ਕੋਲੇ ਹੁੰਦਾ ਹੋਊਗਾ ਕਿ ਉਹ ਵਕੀਲ ਬਣ ਸਕਦੀ ਸੀ, ਡਾਕਟਰ ਬਣ ਸਕਦੀ ਸੀਗੀ, ਸਾਇੰਟਿਸਟ ਬਣ ਸਕਦੀ ਸੀਗੀ, ਲਿਖਾਰੀ ਬਣ ਸਕਦੀ ਸੀ, ਫਿਲੋਸਫਰ ਬਣ ਸਕਦੀ, ਕੁਛ ਵੀ ਬਣ ਸਕਦੀ, ਪਰ ਸਾਡੇ ਲੋਕਾਂ ਨੇ ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ। ਉਹਨਾਂ ਦੇ ਮਨ ਦੇ ਵਿੱਚ ਸਿਰਫ ਇਹੀ ਹੁੰਦਾ ਸੀ ਕਿ ਔਰਤ ਸਿਰਫ ਘਰ ਦਾ ਹੀ ਕੰਮ ਕਰੂਗੀ, ਬਟ ਇਸ ਤਰ੍ਹਾਂ ਨਹੀਂ ਸੀਗਾ। ਹੁਣ ਜਿਹੜਾ ਸੀਗਾ ਥੋੜ੍ਹਾ ਥੋੜ੍ਹਾ ਤਬਦੀਲੀ ਆ ਰਹੀ ਆ। ਹੁਣ ਇਸ ਗੱਲ ਦਾ ਅੰਦਾਜ਼ਾ ਆਪਾਂ ਇੱਥੋਂ ਵੀ ਲਾ ਸਕਦੇ ਹਾਂ ਕਿ 2011 ਦੀ ਜਨਗਣਨਾ ਦੇ ਮੁਤਾਬਕ, ਹੁਣ 10 ਸਾਲ ਪੁਰਾਣੀ ਗੱਲ ਆ ਹਜੇ ਸਿਰਫ, ਠੀਕ ਹੈ, 15 ਸਾਲ, ਤਾਂ ਉਸ ਟਾਈਮ ਔਰਤਾਂ ਦੀ ਜਿਹੜੀ ਸਾਖਰਤਾ ਦਰ ਕਿੰਨੀ ਸੀਗੀ? 65%, ਠੀਕ ਹੈ। ਮਰਦਾਂ ਦੀ ਸਾਖਰਤਾ ਦਰ ਕਿੰਨੀ ਸੀਗੀ? 82%। ਇਸ ਗੱਲ ਤੋਂ ਪਤਾ ਲੱਗ ਜਾਂਦਾ ਹੈ ਕਿ ਔਰਤਾਂ ਹਜੇ ਵੀ ਪੜ੍ਹਾਈ ਦੇ ਵਿੱਚ ਪਿੱਛੇ ਨੇ, ਹਜੇ ਵੀ ਉਹਨਾਂ ਨੂੰ ਪੂਰਾ ਮੌਕਾ ਨਹੀਂ ਮਿਲਦਾ। ਤਾਂ ਹੁਣ ਦੇਖਦੇ ਹਾਂ ਆਪਾਂ ਕਿ ਇਹਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਦੇਖੋ, ਕਹਿੰਦਾ ਮਰਦ ਪ੍ਰਧਾਨ ਸਮਾਜ ਤੇ ਨਾਰੀਵਾਦ ਜਿਹੜੇ ਹੁੰਦੇ ਨੇ, ਦੋਵੇਂ ਲੋਕਤੰਤਰ ਦੇ ਲਈ ਖਤਰਾ ਨੇ। ਜੇ ਦੋਨਾਂ ਦੇ ਵਿੱਚ ਕੱਟੜਤਾ ਹੋਊਗੀ, ਚਾਹੇ ਉਹ ਮਰਦ ਪ੍ਰਧਾਨ ਸਮਾਜ ਹੈ ਚਾਹੇ ਨਾਰੀਵਾਦ ਹੈ, ਤਾਂ ਦੋਵੇਂ ਹੀ ਕੀ ਹੋਣਗੇ? ਲੋਕਤੰਤਰ ਦੇ ਲਈ ਖਤਰਾ ਹੋਣਗੇ। ਦੇਖੋ, ਪਹਿਲਾਂ ਦੇਖਦੇ ਹਾਂ ਆਪਾਂ ਮਰਦ ਪ੍ਰਧਾਨ ਸਮਾਜ ਕੀ ਹੁੰਦਾ ਹੈ। ਦੇਖੋ, ਮਰਦ ਪ੍ਰਧਾਨ ਸਮਾਜ ਉਹ ਸਮਾਜ ਹੁੰਦਾ ਹੈ ਜਿਹਦੇ ਵਿੱਚ ਔਰਤ ਨੂੰ ਕੋਈ ਅਧਿਕਾਰ ਨਹੀਂ ਦਿੱਤਾ ਜਾਂਦਾ, ਸਿਰਫ ਬੰਦਾ ਜਿਹੜਾ ਸੀਗਾ ਉਹ ਸਿਰਫ ਆਪਣੇ ਆਪ ਨੂੰ ਹੀ ਸਮਝਦਾ ਕਿ ਮੈਂ ਹੀ ਸਾਰੇ ਕੰਮ ਕਰ ਸਕਦਾ। ਦੇਖੋ, ਕਹਿੰਦਾ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਦੇ ਤਰ੍ਹਾਂ ਦੇ ਸਮਾਜ ਦੇ ਵਿੱਚ ਔਰਤਾਂ ਨੂੰ ਕੋਈ ਅਧਿਕਾਰ ਨਹੀਂ ਮਿਲਦਾ ਹੈਗਾ, ਉਹਨਾਂ ਨੂੰ ਥੱਲੇ ਸਮਝਿਆ ਜਾਂਦਾ ਹੈ, ਠੀਕ ਹੈ, ਉਹ ਆਪਣੀ ਮਰਜ਼ੀ ਦੇ ਨਾਲ ਕੁਝ ਨਹੀਂ ਕਰ ਸਕਦੀਆਂ, ਠੀਕ ਹੈ, ਤੇ ਇਸ ਕਾਰਨ ਔਰਤਾਂ ਨੂੰ ਸਮਾਜ ਦੇ ਵਿੱਚ ਅੱਗੇ ਵਧਣ ਦਾ ਮੌਕਾ ਨਹੀਂ ਮਿਲਦਾ ਤੇ ਉਹ ਪਿੱਛੇ ਰਹਿ ਜਾਂਦੀਆਂ ਨੇ, ਠੀਕ ਹੈ। ਇਸ ਕਾਰਨ ਨਾ ਤਾਂ ਔਰਤਾਂ ਦੀ ਸ਼ਖਸੀਅਤ ਦਾ ਵਿਕਾਸ ਹੁੰਦਾ ਹੈ ਤੇ ਨਾ ਹੀ ਉਹ ਸਮਾਜ ਦੇ ਵਿੱਚ ਕੋਈ ਚੰਗਾ ਸਥਾਨ ਹਾਸਲ ਕਰ ਪਾਉਂਦੀਆਂ ਨੇ। ਕੀ ਹੈ ਫਿਰ ਇਹ? ਗਲਤ ਆ, ਇਹ ਗਲਤ ਚੀਜ਼ ਆ ਇਹ, ਠੀਕ ਆ। ਜਿਹੜਾ ਮਰਦ ਪ੍ਰਧਾਨ ਸਮਾਜ ਹੈ ਉਹਦੇ ਵਿੱਚ ਔਰਤਾਂ ਨੂੰ ਕੋਈ ਜਿਹੜਾ ਸੀਗਾ ਅਧਿਕਾਰ ਨਹੀਂ ਦਿੱਤਾ ਜਾਂਦਾ, ਉਹਦੀ ਜਿਹੜੀ ਸ਼ਖਸੀਅਤ ਦਾ ਵਿਕਾਸ ਹੀ ਨਹੀਂ ਹੁੰਦਾ ਹੈਗਾ ਪੂਰਾ, ਉਹ ਪੜ੍ਹ ਨਹੀਂ ਪਾਉਂਦੀ ਹੈਗੀ ਚੰਗੀ ਤਰ੍ਹਾਂ, ਅੱਗੇ ਨਹੀਂ ਵੱਧ ਪਾਉਂਦੀ ਹੈਗੀ ਚੰਗੀ ਤਰ੍ਹਾਂ। ਇਸ ਕਰਕੇ ਮਰਦ ਪ੍ਰਧਾਨ ਸਮਾਜ ਕੀ ਆ? ਗਲਤ ਆ। ਹੁਣ ਇੱਦਾਂ ਹੀ ਆ ਜਾਂਦਾ ਨਾਰੀਵਾਦ, ਠੀਕ ਹੈ। ਨਾਰੀਵਾਦ ਆਇਆ ਕਾਹਦੇ ਵਾਸਤੇ ਸੀਗਾ? ਨਾਰੀਵਾਦ ਆਇਆ ਸੀਗਾ ਔਰਤਾਂ ਨੂੰ ਬਰਾਬਰੀ ਦੇ ਅਧਿਕਾਰ ਅਤੇ ਵਿਕਾਸ ਦੇ ਮੌਕੇ ਦੇਣ ਦੀ ਧਾਰਨਾ ਬਣਾਈ ਜਾਂਦੀ ਹੈ ਨਾਰੀਵਾਦ ਦੇ ਵਿੱਚ, ਇਸ ਲਈ ਆਇਆ ਸੀਗਾ। ਬਟ ਕਹਿੰਦਾ ਇਸ ਕੋਸ਼ਿਸ਼ ਦੇ ਵਿੱਚ ਕਈ ਵਾਰ ਮਰਦਾਂ ਦੇ ਅਧਿਕਾਰ ਦੀ ਵੀ ਅਣਦੇਖੀ ਕੀਤੀ ਜਾਂਦੀ ਹੈ, ਇਹ ਵੀ ਗਲਤ ਹੈ। ਜਦੋਂ ਦੇਖੋ ਨਾਰੀਵਾਦ ਜਿੰਨਾ ਚਿਰ ਤਾਂ ਔਰਤਾਂ ਦੇ ਅਧਿਕਾਰ ਦੀ ਗੱਲ ਕਰਦਾ ਹੈ ਫਿਰ ਤਾਂ ਠੀਕ ਆ, ਜਦੋਂ ਔਰਤਾਂ ਦੇ ਅਧਿਕਾਰ ਨੂੰ ਦਬਾਉਂਦੇ ਦਬਾਉਂਦੇ ਬੰਦਿਆਂ ਦੇ ਅਧਿਕਾਰ ਨੂੰ ਜਿਹੜਾ ਸੀਗਾ ਕੁਚਲ ਦਿੱਤਾ ਜਾਂਦਾ ਹੈ ਤਾਂ ਉਹ ਵੀ ਕੀ ਹੋ ਜਾਂਦਾ ਫਿਰ? ਗਲਤ ਹੋ ਜਾਂਦਾ। ਆਪਾਂ ਕਈ ਵਾਰ ਦੇਖਦੇ ਹਾਂ ਕਿ ਔਰਤਾਂ ਨੂੰ ਕਈ ਅਧਿਕਾਰ ਮਿਲੇ ਹੋਏ ਨੇ, ਬਟ ਉਹ ਆਪਣੇ ਅਧਿਕਾਰਾਂ ਦੇ ਕੀ ਕਰ ਜਾਂਦੀਆਂ ਨੇ? ਮਿਸਯੂਜ਼ ਕਰ ਜਾਂਦੀਆਂ ਨੇ। ਉੱਥੇ ਕੀ ਹੁੰਦਾ ਹੈ? ਗਲਤ ਹੋ ਜਾਂਦਾ ਕੰਮ।
ਇਸ ਕਰਕੇ ਮਰਦ ਪ੍ਰਧਾਨ ਵੀ ਸਮਾਜ ਵੀ ਗਲਤ ਆ ਤੇ ਨਾਰੀਵਾਦ, ਜੇ ਦੋਨਾਂ ਦੇ ਵਿੱਚ ਕੱਟੜਤਾ ਹੈ ਨਾ ਦੋਨੇ ਹੀ, ਫਿਰ ਦੋਨੇ ਹੀ ਗਲਤ ਹੋ ਜਾਂਦੇ ਨੇ, ਸਰਕਾਰਾਂ ਦੇ ਲਈ ਵੀ, ਦੇਸ਼ ਦੇ ਲਈ ਵੀ, ਸਮਾਜ ਦੇ ਲਈ ਵੀ, ਫਿਰ ਦੋਨੇ ਗਲਤ ਨੇ। ਫਿਰ ਸਹੀ ਕੀ ਆ? ਦੇਖੋ, ਕਹਿੰਦਾ ਅਸਲ ਦੇ ਵਿੱਚ ਤਾਂ ਹੀ ਸਮਾਜ ਸਹੀ ਢੰਗ ਦੇ ਨਾਲ ਤਰੱਕੀ ਕਰ ਸਕਦਾ ਹੈ ਜੇਕਰ ਦੋਹਾਂ ਵਰਗਾਂ ਨੂੰ, ਔਰਤਾਂ ਨੂੰ ਵੀ ਤੇ ਮਰਦਾਂ ਨੂੰ ਵੀ, ਬਰਾਬਰ ਅਧਿਕਾਰ ਦਿੱਤੇ ਜਾਣ, ਬਰਾਬਰ ਅਧਿਕਾਰ ਮਿਲਣ ਅਤੇ ਤਰੱਕੀ ਦੇ ਬਰਾਬਰ ਮੌਕੇ ਮਿਲਣ। ਵੀ ਭਾਈ ਤਰੱਕੀ ਦੇ ਤੁਹਾਨੂੰ ਬਰਾਬਰ ਜਿਹੜੇ ਸੀਗੇ ਮੌਕੇ ਮਿਲ ਰਹੇ ਨੇ। ਉਸ ਤੋਂ ਬਾਅਦ ਅਜਿਹਾ ਹੋਣ ਤੇ ਹੀ ਲੋਕਤੰਤਰ ਸਹੀ ਢੰਗ ਦੇ ਨਾਲ ਅੱਗੇ ਵੱਧ ਸਕੇਗਾ, ਨਹੀਂ ਤਾਂ ਇਹ ਲੋਕਤੰਤਰ ਦੇ ਲਈ ਦੋਵੇਂ ਖਤਰਾ ਹੋ ਜਾਣਗੇ। ਇਹ ਬਰਾਬਰ ਤਰੱਕੀ ਦੇ ਮੌਕੇ ਮਿਲਣ, ਵੀ ਜਿੰਨਾ ਕੁ ਲੈਵਲ ਹੈਗਾ ਦੋਨਾਂ ਦਾ, ਉਹਦੇ ਬਰਾਬਰ ਉਹਨੂੰ ਤਰੱਕੀ ਦੇ ਮੌਕੇ ਮਿਲਣੇ ਚਾਹੀਦੇ, ਨਾ ਨਾਰੀ ਮਰਦ ਨੂੰ ਦਬਾਵੇ, ਨਾ ਮਰਦ ਨਾਰੀ ਨੂੰ ਦਬਾਵੇ, ਫਿਰ ਸਹੀ ਆ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਸੰਪਰਦਾਇਕ ਵੰਡ। ਤੀਜੇ ਨੰਬਰ ਤੇ ਆਪਣੇ ਕੋਲੇ ਆ ਜਾਂਦੀ ਹੈ ਸੰਪਰਦਾਇਕ ਵੰਡ, ਯਾਨੀ ਕਿ ਧਰਮ ਦੇ ਆਧਾਰ ਤੇ ਜਿਹੜੇ ਆਪਾਂ ਲੋਕ ਵੰਡੇ ਹੋਏ ਆ, ਠੀਕ ਹੈ। ਧਰਮ ਦੇ ਆਧਾਰ ਤੇ ਹੀ ਆਪਾਂ ਗੱਲ ਕਰਦੇ ਹਾਂ, ਧਰਮ ਦੇ ਆਧਾਰ ਤੇ ਆਪਾਂ ਵੋਟਾਂ ਪਾਉਂਦੇ ਹਾਂ, ਧਰਮ ਦੇ ਆਧਾਰ ਤੇ ਆਪਾਂ ਚੋਣਾਂ ਜਿਹੜੇ ਸੀ ਬੱਚੇ ਬੰਦੇ ਨੂੰ ਖੜਾਉਂਦੇ ਹਾਂ। ਹੁਣ ਉਹਦਾ ਦੇਖਣਾ ਆਪਾਂ ਨੇ, ਕਹਿੰਦਾ ਸੰਪਰਦਾਇਕਤਾ ਦਾ ਮੂਲ ਵਿਚਾਰ ਕੀ ਆ? ਦੂਜੇ ਧਰਮਾਂ ਦੀ ਕੀਮਤ ਤੇ ਕਿਸੇ ਵੀ ਵਿਸ਼ੇਸ਼ ਧਰਮ ਦਾ ਪ੍ਰਚਾਰ ਕਰਨਾ ਹੈ। ਕਹਿੰਦਾ ਇਹ ਇੱਕ ਵਿਚਾਰਧਾਰਾ ਹੈ ਸੰਪਰਦਾਇਕਤਾ, ਜੋ ਕਹਿੰਦੀ ਹੈ ਕਿ ਇੱਕ ਧਰਮ ਦੇ ਮੈਂਬਰ ਇੱਕ ਭਾਈਚਾਰੇ ਦੇ ਮੈਂਬਰ ਹਨ, ਇੱਕ ਧਰਮ ਦੇ ਮੈਂਬਰ ਇੱਕ ਭਾਈਚਾਰੇ ਦੇ ਮੈਂਬਰ ਨੇ, ਉਹ ਕਿਸੇ ਹੋਰ ਵੱਖ-ਵੱਖ ਧਰਮਾਂ ਦੇ ਮੈਂਬਰ ਇੱਕ ਸਮਾਜ ਨਹੀਂ ਬਣਾ ਸਕਦੇ। ਇਹ ਬੰਦਿਆਂ ਦੀ ਸੋਚ ਇਹ ਆ ਕਿ ਸਿਰਫ ਇੱਕ ਧਰਮ ਦੇ ਬੰਦੇ ਹੀ ਸਮਾਜ ਬਣਾ ਸਕਦੇ ਨੇ, ਹਿੰਦੂ, ਮੁਸਲਿਮ, ਸਿੱਖ ਜਿਹੜੇ ਸੀਗੇ ਮਿਲ ਕੇ ਸਮਾਜ ਨਹੀਂ ਬਣਾ ਸਕਦੇ, ਜਿਹੜੀ ਕਿ ਬਹੁਤ ਹੀ ਜ਼ਿਆਦਾ ਗੰਦੀ ਸੋਚ ਹੈ। ਕਹਿੰਦਾ ਭਾਰਤ ਵਰਗੇ ਦੇਸ਼ ਦੇ ਵਿੱਚ ਜਿੱਥੇ ਬਹੁਤ ਸਾਰੇ ਧਰਮ ਮੌਜੂਦ ਹਨ ਤੇ ਸੰਪਰਦਾਇਕਤਾ ਬਹੁਤ ਖਤਰਨਾਕ ਆ। ਸਾਡਾ ਤਾਂ ਧਰਮ ਬਹੁਤ ਜ਼ਿਆਦਾ ਨੇ, ਜਾਤਾਂ ਵੀ ਬਹੁਤ ਜ਼ਿਆਦਾ ਨੇ, ਇਸ ਕਰਕੇ ਸੰਪਰਦਾਇਕਤਾ ਜਿਹੜੀ ਆ ਉਹ ਬਹੁਤ ਜ਼ਿਆਦਾ ਖਤਰਨਾਕ ਆ। ਸੋਚ ਸਾਡੀ ਇਹੀ ਹੋਣੀ ਚਾਹੀਦੀ ਹੈ ਕਿ ਸਾਰੇ ਧਰਮ ਵਧੀਆ ਨੇ, ਠੀਕ ਹੈ। ਤਾਂ ਹੁਣ ਇਹਦੇ ਵਿੱਚ ਆਪਾਂ ਦੇਖਦੇ ਹਾਂ, ਕਹਿੰਦਾ ਸੰਪਰਦਾਇਕਤਾ ਦਾ ਰਾਜਨੀਤੀ ਉੱਤੇ ਕੀ ਪ੍ਰਭਾਵ ਪੈਂਦਾ। ਹੁਣ ਦੇਖੋ ਧਰਮ ਦਾ ਸਾਡੀ ਰਾਜਨੀਤੀ ਉੱਤੇ ਕੀ, ਸਭ ਤੋਂ ਪਹਿਲਾਂ ਰਾਜਨੀਤਿਕ ਦਲਾਂ ਦਾ ਧਰਮ ਦੇ ਆਧਾਰ ਤੇ ਨਿਰਮਾਣ। ਦੇਖੋ ਸ਼੍ਰੋਮਣੀ ਅਕਾਲੀ ਦਲ ਕਿਹਦੇ ਆਧਾਰ ਤੇ ਬਣਿਆ ਹੋਇਆ? ਧਰਮ ਦੇ ਆਧਾਰ ਤੇ ਬਣਿਆ ਹੋਇਆ ਹੈ। ਹੋਰ ਕਈ ਜਿਹੜੇ ਦਲ ਨੇ ਨਾ, ਉਹ ਕੀ ਬਣੇ ਹੋਏ ਨੇ? ਧਰਮ ਦੇ ਆਧਾਰ ਤੇ ਹੀ ਬਣੇ ਹੋਏ ਨੇ। ਜਦੋਂ ਦਲ ਧਰਮ ਦੇ ਆਧਾਰ ਤੇ ਬਣ ਗਿਆ ਤਾਂ ਵੋਟਾਂ ਕਿਹੜੇ ਆਧਾਰ ਤੇ ਮੰਗੂਗਾ ਉਹ? ਧਰਮ ਦੇ ਆਧਾਰ ਤੇ ਹੀ ਮੰਗੂਗਾ ਉਹ, ਠੀਕ ਹੈ। ਇਸ ਕਰਕੇ ਕੀ ਹੁੰਦਾ, ਉਹ ਆਪਣੇ ਧਰਮ ਦੇ ਵੱਲ ਉਹਦਾ ਕੀ ਹੋਊਗਾ, ਜ਼ਿਆਦਾ ਝੁਕਾਵ ਹੋਊਗਾ। ਉਸ ਤੋਂ ਬਾਅਦ ਆ ਗਿਆ ਘੱਟ ਗਿਣਤੀਆਂ। ਘੱਟ ਗਿਣਤੀਆਂ ਕਿਹੜੀਆਂ ਹੁੰਦੀਆਂ ਨੇ? ਸਾਡੀ ਕੰਟਰੀ ਦੇ ਵਿੱਚ ਮੰਨ ਲਓ ਜਿਵੇਂ ਜੈਨੀ ਨੇ, ਬੋਧੀ ਨੇ, ਪਾਰਸੀ ਨੇ, ਉਹ ਕੀ ਨੇ? ਘੱਟ ਗਿਣਤੀ ਦੇ ਵਿੱਚ ਨੇ। ਉਹਨਾਂ ਨੂੰ ਆਪਾਂ ਕੀ ਬੋਲਦੇ ਹਾਂ? ਘੱਟ ਗਿਣਤੀਆਂ, ਠੀਕ ਹੈ। ਹੁਣ ਘੱਟ ਗਿਣਤੀ ਜਿਵੇਂ ਕਿ ਜੈਨੀ, ਬੋਧੀ, ਪਾਰਸੀ ਨੇ ਜਿਹੜੇ, ਉਹਨਾਂ ਦੇ ਕੀ ਵਿੱਚ ਰਾਸ਼ਟਰੀ ਮੁੱਖ ਧਾਰਾ ਤੋਂ ਵੱਖ ਹੋਣ ਦੀ ਪ੍ਰਵਿਰਤੀ ਆ ਜਾਂਦੀ ਹੈ। ਮਤਲਬ ਉਹ ਦੇਸ਼ ਤੋਂ ਆਪਣੇ ਆਪ ਨੂੰ ਵੱਖ ਸਮਝਣ ਲੱਗ ਜਾਂਦੇ ਨੇ। ਕਿਉਂ? ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਸੱਭਿਆਚਾਰ ਦਾ ਨਾਸ ਕੀਤਾ ਜਾ ਰਿਹਾ ਹੈ, ਸਾਡੀਆਂ ਜਿਹੜੀਆਂ ਸੀਗੀਆਂ ਪਰੰਪਰਾਵਾਂ ਦਾ ਖਿਆਲ ਨਹੀਂ ਰੱਖਿਆ ਜਾ ਰਿਹਾ, ਸਾਡਾ ਜਿਹੜਾ ਸੀਗਾ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਨਾਲ ਖਿਆਲ ਨਹੀਂ ਰੱਖਿਆ ਜਾ, ਸਾਡੇ ਨਾਲ ਵਿਤਕਰਾ ਹੁੰਦਾ ਹੈ। ਤਾਂ ਉਹ ਬੰਦੇ ਜਿਹੜੇ ਸੀਗੇ ਇਸ ਵਿਤਕਰੇ ਦੇ ਤਹਿਤ ਕੀ ਕਰਦੇ ਨੇ, ਜਿਹੜੀ ਰਾਸ਼ਟਰੀ ਮੁੱਖ ਧਾਰਾ ਹੁੰਦੀ ਆ ਉਹ ਤੋਂ ਵੱਖ ਹੋ ਜਾਂਦੇ ਨੇ ਤੇ ਆਪਣੀ ਕਈ ਵਾਰੀ ਕੀ ਕਰਦੇ ਨੇ, ਆਪਣੀ ਕੰਟਰੀ ਵੀ ਅਲੱਗ ਮੰਗਣ ਦੇ ਲਈ ਤਿਆਰ ਹੋ ਜਾਂਦੇ ਨੇ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਹੈ ਧਾਰਮਿਕ ਅਸਹਿਣਸ਼ੀਲਤਾ ਦੇ ਵਿੱਚ ਵਾਧਾ। ਦੇਖੋ, ਜਿਹੜੇ ਰਾਜਨੀਤੀਵਾਨ ਹੁੰਦੇ ਨੇ ਉਹ ਕੀ ਕਰਦੇ ਨੇ, ਇੰਨੇ ਕੁ ਜ਼ਿਆਦਾ ਕੱਟੜ ਹੋ ਚੁੱਕੇ ਨੇ, ਉਹ ਹਰੇਕ ਮੁੱਦੇ ਨੂੰ ਧਾਰਮਿਕ ਰੰਗਤ ਦੇਣ ਦੀ ਕੋਸ਼ਿਸ਼ ਕਰਦੇ ਨੇ, ਲੋਕਾਂ ਨੂੰ ਧਰਮ ਦੇ ਨਾਂ ਤੇ ਭੜਕਾਉਂਦੇ ਨੇ, ਲੋਕਾਂ ਨੂੰ ਇਹ ਕਹਿੰਦੇ ਨੇ ਕਿ ਸਾਡਾ ਧਰਮ ਕੀ ਹੈ, ਖਤਰੇ ਦੇ ਵਿੱਚ ਹੈ। ਲੋਕਾਂ ਦੇ ਵਿੱਚ ਇਹ ਗੱਲ ਪੈਦਾ ਹੋ ਜਾਂਦੀ ਹੈ, ਮਨ ਦੇ ਵਿੱਚ ਅਸਹਿਣਸ਼ੀਲਤਾ ਆ ਜਾਂਦੀ ਹੈ ਕਿ ਸਾਡਾ ਧਰਮ ਖਤਰੇ ਵਿੱਚ ਹੈ, ਬਾਕੀ ਧਰਮ ਸਾਨੂੰ ਕੀ ਕਰ ਰਹੇ ਨੇ, ਦਬਾ ਰਹੇ ਨੇ। ਤਾਂ ਕੀ ਹੋ ਰਿਹਾ ਹੈ ਵੀ ਜਿਹੜੀ ਧਾਰਮਿਕ ਅਸਹਿਣਸ਼ੀਲਤਾ ਉਹਦੇ ਵਿੱਚ ਕੀ ਹੋ ਰਿਹਾ ਹੈ, ਵਾਧਾ ਹੋ ਰਿਹਾ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਰਾਜਨੀਤੀ ਦਾ ਸੰਪਰਦਾਇਕੀਕਰਨ। ਟੋਟਲੀ ਸੰਪਰਦਾਇਕੀਕਰਨ ਹੋ ਚੁੱਕਿਆ ਰਾਜਨੀਤੀ ਦਾ। ਧਰਮ ਦੇ ਆਧਾਰ ਤੇ ਵੋਟਾਂ ਮੰਗੀਆਂ ਜਾਂਦੀਆਂ ਨੇ, ਧਰਮ ਦੇ ਆਧਾਰ ਤੇ ਚੋਣਾਂ ਲੜੀਆਂ ਜਾਂਦੀਆਂ ਨੇ, ਧਰਮ ਦੇ ਆਧਾਰ ਤੇ ਹੀ ਜਿਹੜੀ ਸੀਗੀ ਨਾਮਜ਼ਦਗੀ ਹੁੰਦੀ ਆ, ਜਿਹੜੇ ਉਮੀਦਵਾਰ ਹੁੰਦੇ ਨੇ ਉਹਨਾਂ ਨੂੰ ਟਿਕਟ ਕੀ ਦਿੱਤੀ ਜਾਂਦੀ ਹੈ, ਧਰਮ ਦੇ ਆਧਾਰ ਤੇ ਹੀ ਦਿੱਤੀ ਜਾਂਦੀ ਹੈ, ਧਰਮ ਦੇ ਆਧਾਰ ਤੇ ਹੀ ਰਾਜਨੀਤਿਕ ਦਲ ਬਣੇ ਹੋਏ ਨੇ। ਟੋਟਲੀ ਕੀ ਹੋ ਚੁੱਕਿਆ, ਰਾਜਨੀਤੀ ਦਾ ਸੰਪਰਦਾਇਕੀਕਰਨ ਹੋ ਚੁੱਕਿਆ ਹੈ। ਉਸ ਤੋਂ ਬਾਅਦ ਧਾਰਮਿਕ ਦਬਾਅ ਸਮੂਹ। ਦੇਖੋ, ਧਾਰਮਿਕ ਦਬਾਅ ਸਮੂਹ ਇੱਕ ਜਾਤੀ ਦੇ ਆਧਾਰ ਤੇ ਵੀ ਦਬਾਅ ਸਮੂਹ ਬਣੇ ਹੁੰਦੇ ਨੇ, ਧਰਮ ਦੇ ਆਧਾਰ ਤੇ ਵੀ ਦਬਾਅ ਸਮੂਹ ਬਣੇ ਹੁੰਦੇ ਨੇ। ਜਿਵੇਂ ਮੰਨ ਲਓ ਹੁਣ ਸਿੱਖ ਫੋਰਮ ਆ ਜਾਂ ਫਿਰ ਗਊ ਹੱਤਿਆ ਵਿਰੋਧੀ ਦਲ ਹੈ, ਉਹ ਕੀ ਨੇ, ਧਾਰਮਿਕ ਦਬਾਅ ਸਮੂਹ ਨੇ। ਉਹ ਕੀ ਕਰਦੇ ਨੇ, ਜਿਹੜੇ ਉਹ ਧਰਮ ਦੇ ਨਾਂ ਤੇ ਬਣੇ ਹੋਏ ਨੇ ਤੇ ਸਰਕਾਰ ਦੀਆਂ ਨੀਤੀਆਂ ਨੂੰ ਪ੍ਰਭਾਵਿਤ ਕਰਦੇ ਨੇ ਤੇ ਆਪਣੇ ਪੱਖ ਦੇ ਵਿੱਚ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਉਸ ਤੋਂ ਬਾਅਦ ਆ ਜਾਂਦਾ ਮਤਦਾਨ ਵਿਵਹਾਰ ਨੂੰ ਪ੍ਰਭਾਵਿਤ ਕਰਨਾ। ਮਤਦਾਨ ਵਿਵਹਾਰ ਹੁੰਦਾ ਹੈ ਕਿ ਜਿਹੜਾ ਮੇਰਾ ਨੇਚਰ ਹੈ ਉਹ ਪ੍ਰਭਾਵਿਤ ਕਰ ਦਿੰਦੇ ਨੇ, ਉਹ ਆਪਣਾ ਆਮ ਜਨਤਾ ਦਾ ਨੇਚਰ ਕੀ ਹੈ ਉਹਨੂੰ ਪ੍ਰਭਾਵਿਤ ਕਰਦੀ ਹੈ। ਦੇਖੋ, ਧਰਮ ਦੇ ਆਧਾਰ ਤੇ ਆਪਾਂ ਕੀ ਕਰਦੇ ਹਾਂ, ਨੋ ਡਾਊਟ ਆਪਾਂ ਵੋਟਾਂ ਪਾਉਂਦੇ ਹਾਂ। ਜੇ ਸਾਡੇ ਧਰਮ ਦਾ ਬੰਦਾ ਖੜਾ ਏ ਤਾਂ ਆਪਾਂ ਵੋਟ ਓਬਵੀਅਸ ਆ ਕਿ ਉਹਨੂੰ ਹੀ ਪਾਵਾਂਗੇ। ਨਾਲ ਉਹਦੇ ਸਾਹਮਣੇ ਚਾਹੇ ਕਿੰਨਾ ਹੀ ਵਧੀਆ ਬੰਦਾ, ਪੜ੍ਹਿਆ ਲਿਖਿਆ ਬੰਦਾ ਕਿਉਂ ਨਹੀਂ ਖੜਿਆ ਹੈਗਾ, ਆਪਾਂ ਉਹਨੂੰ ਵੋਟ ਨਹੀਂ ਪਾਵਾਂਗੇ। ਧਰਮ ਦੇ ਆਧਾਰ ਤੇ ਧਰਮ ਨੇ ਸਾਡੇ ਮਤਦਾਨ ਵਿਵਹਾਰ ਨੂੰ ਕੀ ਕੀਤਾ ਹੈ, ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਹੈ। ਉਸ ਤੋਂ ਬਾਅਦ ਦੇਖੋ ਕਨਕਲੂਜਨ, ਸਾਨੂੰ ਹੁਣ ਇਹ ਪਤਾ ਲੱਗ ਗਿਆ ਕਿ ਦੇਖੋ ਆਪਾਂ ਨੇ ਇਸ ਲੈਸਨ ਦੇ ਦੋ ਪਾਰਟ ਬਣਾਏ ਸੀਗੇ। ਪਹਿਲੇ ਲੈਸਨ ਦੇ ਵਿੱਚ ਆਪਾਂ ਨੇ, ਪਹਿਲੇ ਲੈਕਚਰ ਦੇ ਵਿੱਚ ਆਪਾਂ ਨੇ ਇਹ ਦੇਖਿਆ ਸੀਗਾ ਕਿ ਲੋਕਤੰਤਰ ਕੀ ਹੁੰਦਾ ਹੈ, ਉਹ ਕਿਵੇਂ ਕੰਮ ਕਰਦਾ ਹੈ, ਠੀਕ ਹੈ। ਚਾਰ ਉਦਾਹਰਨਾਂ ਦੇਖੀਆਂ ਸੀਗੀਆਂ, ਉਹਨਾਂ ਚਾਰ ਉਦਾਹਰਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਕਰ ਲਿਆ ਸੀਗਾ। ਉਹ ਕੀਤਾ ਤਾਂ ਸੀਗਾ ਕਿਉਂਕਿ ਪੇਪਰ ਦੇ ਵਿੱਚ ਉਹਨਾਂ ਉਦਾਹਰਨਾਂ ਦੇ ਵਿੱਚੋਂ ਕੁਐਸਚਨ ਪੁੱਛੇ ਜਾ ਸਕਦੇ ਨੇ, ਸ਼ਾਰਟ ਨੋਟ ਵੀ ਪੁੱਛੇ ਜਾ ਸਕਦੇ ਨੇ, MCQ ਵੀ ਆ ਸਕਦੇ ਨੇ ਤੇ ਵੱਡਾ ਕੁਐਸਚਨ ਵੀ ਆ ਸਕਦਾ ਹੈ। ਉਸ ਤੋਂ ਬਾਅਦ ਆਪਾਂ ਨੇ ਅੱਜ ਦੀ ਵੀਡੀਓ ਦੇ ਵਿੱਚ ਦੇਖਿਆ ਕਿ ਜਾਤੀ ਜਿਹੜੀ ਹੈ ਉਹ ਰਾਜਨੀਤੀ ਉੱਤੇ ਕਿੱਦਾਂ ਪ੍ਰਭਾਵ ਪਾਉਂਦੀ ਹੈ, ਰਾਜਨੀਤੀ ਨੇ ਜਾਤੀ ਉੱਤੇ ਕੀ ਪ੍ਰਭਾਵ ਪਾਇਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਦੇਖਿਆ ਲਿੰਗ ਦੇ ਆਧਾਰ ਤੇ ਵਿਤਕਰਾ ਹੁੰਦਾ ਕੀ ਆ, ਮਰਦ ਪ੍ਰਧਾਨ ਸਮਾਜ ਕੀ ਹੁੰਦਾ ਹੈ, ਨਾਰੀਵਾਦ ਕੀ ਹੁੰਦਾ ਹੈ, ਕੀ ਇਹ ਲੋਕਤੰਤਰ ਦੇ ਲਈ ਫਾਇਦੇਮੰਦ ਨੇ ਜਾਂ ਖਤਰਨਾਕ ਨੇ। ਉਸ ਤੋਂ ਬਾਅਦ ਆਪਾਂ ਨੇ ਦੇਖਿਆ ਕਿ ਜਿਹੜਾ ਸੰਪਰਦਾਇਕ ਵੰਡ ਹੈ, ਧਰਮ ਦੇ ਆਧਾਰ ਤੇ ਜਿਹੜਾ ਸੀਗਾ ਰਾਜਨੀਤੀ ਹੋ ਰਹੀ ਹੈ, ਉਹ ਕਿੱਦਾਂ ਹੋ ਰਹੀ ਹੈ, ਕੀ ਉਹ ਸਾਡੇ ਲੋਕਤੰਤਰ ਦੇ ਲਈ ਮਾੜੀ ਆ ਜਾਂ ਉਹ ਚੰਗੀ ਆ। ਹੋਪ ਕਿ ਪੁੱਤ ਜੀ ਤੁਹਾਨੂੰ ਮੇਰੇ ਲੈਕਚਰ ਤੇ ਵੀਡੀਓ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ ਤੇ ਸਮਝ ਆਉਂਦੇ ਨੇ। ਜੇ ਪੁੱਤ ਜੀ ਪਸੰਦ ਆਉਂਦੇ ਨੇ, ਸਮਝ ਆਉਂਦੇ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। Thank you so much ਪੁੱਤ ਜੀ।